ਆ ਦੇਖੋ ਸੰਗਤ ਜੀ ਤੁਸੀਂ, ਸਾਡੇ ਪੰਜਾਬ ਦੇ ਬੱਚੇ ਕਿੱਦਾਂ ਜਿਹੜੇ ਵੀਰ ਬਿਮਾਰ ਹੋ ਕੇ ਔਰ ਇਹ ਕਮਰਿਆਂ 'ਚ ਕੈਦ ਹੋ ਕੇ ਰਹਿ ਗਈ ਸਾਡੀ ਪੰਜਾਬ ਦੀ ਜਵਾਨੀ ਆ ਜਿਹੜੀ। ਆਹ ਹਾਲਾਤ ਸਾਡੇ ਬਣਦੇ ਜਾ ਰਹੇ ਨੇ, ਮਾਵਾਂ ਨੂੰ ਜਿੰਦੇ ਲਾਉਣੇ ਪੈ ਗਏ ਆਪਦੇ ਪੁੱਤਾਂ ਨੂੰ।
ਮਾਰਦਾ ਜੀ
ਔਰ ਜਿਸ ਘਰ ਦੇ ਵਿੱਚ ਬੱਚਾ ਹੀ ਇੱਕੋ ਬੇਟਾ ਤੁਹਾਡਾ ਜੀ?
ਮਾਰਦਾ ਜੀ ਮੇਰਾ ਫਿਰ।
ਅ, ਦੂਜਾ ਬੇਟਾ ਕੀ ਕਰਦਾ ਜੀ?
ਉਹ ਤਾਂ ਜੀ ਆਪਣਾ ਲੱਗ ਆ ਉਹ ਤੋਂ।
ਉਹ ਲੱਗ, ਠੀਕ ਹੈ ਵੀਰ। ਇਹ ਚਾਬੀ ਦਿਓ ਜੀ ਬੇਬੇ ਜੀ, ਆਪਾਂ ਖੋਲੀਏ ਜੀ। ਔਰ ਦੇਖੋ ਸੰਗਤ ਜੀ ਤੁਸੀਂ, ਕੀ ਨਾਮ ਆ ਵੀਰ ਦਾ?
ਚਾਚੀ, ਨਾਮ ਕਿਆ ਮੁੰਡੇ ਦਾ?
ਜਸਵੰਤ ਸਿੰਘ ਜੀ। ਔਰ ਇਹ ਨਗਰ ਨਿਵਾਸੀ ਨੇ ਵੀਰ, ਇਹਨਾਂ ਦਾ ਵੀ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਪਹਿਲੇ ਹੀ ਸੱਦੇ ਤੇ ਵੀਰ ਹੋਣੀ ਆਏ, ਨਹੀਂ ਤਾਂ ਕਈ ਵਾਰੀ ਆਪ ਜੀ ਦੇਖਦੇ ਹੋ, ਸਾਡੀ ਤਾਂ ਮਦਦ ਕਰਨ ਲਈ ਵੀ ਕਈ ਵੀ ਇਨਸਾਨ ਨਹੀਂ ਆਉਂਦੇ ਅੱਗੇ। ਤੇ ਇਹਨਾਂ ਦਾ ਧੰਨਵਾਦ। ਲਿਆਓ ਜੀ ਮੈਂ ਖੋਲ੍ਹਦਾ। ਔਰ ਸ਼ੁਕਰਾਨਾ, ਔਰ ਗੁਰੂ ਸਾਹਿਬ ਕਿਰਪਾ ਕਰਨ ਜੀ। ਅੱਜ ਜਿਹੜਾ ਜਿੰਦਾ ਸੰਦੀਪ, ਕੀ ਨਾਮ ਦੱਸਿਆ? ਜਸਵੰਤ ਸਿੰਘ। ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ, ਜਸਵੰਤ ਦੇ ਹਾਲਾਤ ਨੇ ਜਿਹੜੇ ਉਹ ਚੰਗੇ ਹੋਣ, ਜਿੰਦਾ ਸੁੱਖਾਂ ਦਾ ਖੁੱਲੇ। ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ। ਵਾਹਿਗੁਰੂ ਜੀ। ਅੰਦਰੋਂ ਵੀ ਕੁੰਡਾ ਲਾਇਆ ਬਾਜੀ? ਨਹੀਂ। ਵਾਹਿਗੁਰੂ ਵਾਹਿਗੁਰੂ। ਜਸਵੰਤ ਵੀਰੇ, ਕੀ ਹਾਲ ਨੇ ਵੀਰ ਦੇ?
ਹਾਂਜੀ।
ਉਹ ਜਸਵੰਤ, ਕੀ ਹਾਲ ਨੇ ਵੀਰੇ?
ਹਾਂਜੀ, ਠੀਕ ਹੈ ਜੀ।
ਖੜੇ ਹੋ ਜਾਓ। ਹੋਰ ਵੀਰੇ, ਕੀ ਹਾਲ ਨੇ ਵੀਰੇ?
ਠੀਕ ਹੈ ਜੀ।
ਠੀਕ ਹੋ ਤੁਸੀਂ? ਅੰਦਰ ਕਿੱਥੇ ਫਿਰ ਆ ਲਿਫਾਫੇ ਦੇਖਿਓ, ਆਹ ਕਿਵੇਂ ਬੰਨੀ ਜਾਂਦੇ ਹੋ ਤੁਸੀਂ? ਆਹ ਕੀ ਕੁਛ ਇਕੱਠਾ ਕਰਿਆ ਉਰੇ
ਅਰੇ ਖਰਾਬ ਹੋਈ।
ਹੈ ਜਸਵੰਤ? ਇਹ ਕੀ ਤੁਸੀਂ, ਇਹ ਬੇਬੇ ਜੀ ਟਾਇਲਟ ਬਾਥਰੂਮ ਅੰਦਰੇ ਕਰ ਦਿੰਦਾ ਜੀ? ਅੰਦਰੋਂ ਸਮੈਲ ਆ ਰਹੀ ਹੈ ਗੰਦੀ ਜੀ, ਹੈ ਨਾ ਜੀ?
ਜੇ ਬਾਹਰ ਕੱਢਦੇ ਜੀ ਫਿਰ ਮਾਰ, ਜੇ ਬਾਹਰ ਕੱਢਦੇ ਆ ਜੀ।
ਆ ਦੇਖੋ ਸੰਗਤ ਜੀ, ਮੈਂ ਕਹੂੰਗਾ ਵੀਰ ਹੁਣੀ ਇੱਕ ਵਾਰੀ ਦਿਖਾਉਣ ਇਸ ਸਾਡੇ ਪੰਜਾਬ ਦੀ ਜਵਾਨੀ। ਆਜੋ ਜੀ।
ਜੇ ਵੀਰ ਜੀ ਮੈਂ ਬਾਹਰ ਕੱਢਾਂ ਇਹਨੂੰ, ਫਿਰ ਮੇਰੀ ਕਦੀ ਗੁੱਤ ਫੜ ਲਿਆ, ਕਦੀ ਨਹੀਂ, ਦੋ ਤਿੰਨ ਵਾਰੀ ਮੇਰੇ ਦੰਦ ਤੋੜਦੇ ਨੇ ਮਾਰ ਮਾਰ ਕੇ।
ਹਾਂਜੀ, ਅੱਛਾ ਜੀ, ਅੱਛਾ ਜੀ,
ਹੁਣ ਮੈਂ ਫਿਰ ਕੱਢਦੀ ਨੀ ਇਹਨੂੰ ਬਾਹਰ।
ਅੱਛਾ ਜੀ, ਠੀਕ ਹੈ ਜੀ।
ਹੁਣ ਮੈਂ ਕੱਢ ਨਹੀਂ ਸਕਦੀ ਜੀ, ਘਰ ਵਾਲਾ ਮੇਰਾ ਲੰਗੜਾ ਲੁੰਜਾ, ਉਹਨੂੰ ਕੋਈ ਨਹੀਂ ਸਾਂਭ ਸਕਦਾ, ਮੈਂ ਕਿਸ ਤਰ੍ਹਾਂ ਸਾਂਭਾ ਕੱਲੀ ਨੂੰ?
ਅੱਛਾ ਜੀ, ਘਰ-ਬਾਰ ਫਿਰ ਕਿਵੇਂ ਚੱਲਦਾ ਜੀ ਤੁਹਾਡਾ ਜੀ?
ਬਸ ਜੀ ਤੇਰਾ ਮੇਰਾ ਆਪਾਂ ਮਿਹਨਤ ਕਰਦੇ ਆ ਜੀ।
ਅੱਛਾ ਜੀ,
ਪਿੰਡ ਮਾ ਕੰਮ ਕਰਦੀ ਹਾਂ, ਪੋਚੇ ਥੱਲੇ ਲਾਉਂਦੀ ਹਾਂ, ਕਿਸੇ ਦਾ ਗੋਹਾ ਗੇਰਦੀ ਹਾਂ।
ਅੱਛਾ ਜੀ, ਅੱਛਾ ਜੀ,
ਹਾਂ, ਹੁਣ ਮੁੰਡਾ ਵੀ ਕੀ ਕਰੇਗਾ ਜੀ? ਆਪਣੇ ਬੱਚਿਆਂ ਨੂੰ ਸਾਂਭੇਗਾ ਕਿ ਇਹਨੂੰ ਸਾਂਭੇਗਾ?
ਹਾਂਜੀ ਹਾਂਜੀ, ਅੱਛਾ
ਕਿਹਨੂੰ ਪਿਓ ਨੂੰ ਸਾਂਭੇਗਾ ਜੀ? ਹੁਣ ਮੈਂ ਕਰ ਕਰ ਨਹੀਂ ਸਕਦੀ ਵੀਰ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਅੱਗਾ। ਹੁਣ ਮੈਂ ਬਹੁਤ ਦੇਰ ਸਾਂਭਿਆ ਇਹਨੂੰ, ਹੁਣ ਮੇਰੇ ਤੋਂ ਸਾਂਭ ਨਹੀਂ ਹੁੰਦਾ ਜੀ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਗੁਰੂ ਸਾਹਿਬ ਕਿਰਪਾ ਕਰਨ ਜੀ, ਤਾਕਤ ਦੇਣ
ਹੁਣ ਮੈਂ ਜੀ ਅੱਕ ਦਾ ਅੱਕ ਦਾ ਤੰਤ ਕਾ ਨਾ, ਫਿਰ ਮੈਂ ਇਹਨਾਂ ਨੂੰ ਅੰਦਰ ਕਰ ਦਿੰਦੀ ਹਾਂ ਜੀ।
ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ। ਜਸਵੰਤ, ਇੱਧਰ ਦੇਖ ਵੀਰੇ, ਇੱਧਰ ਦੇਖੀ, ਬੇਬੇ ਕਿੰਨੀ ਦੇਖੀ, ਬੇਬੇ ਕੀ ਕਹਿੰਦੀ ਆ ਉਹ ਦੇਖੀ, ਬੇਬੇ ਦੇ ਅੱਖਾਂ ਚੋਂ ਹੰਝੂ ਦੇਖੀ, ਦੇਖ ਜੀ ਵੀਰੇ, ਇਹ ਬੇਬੇ ਦੇ ਅੱਖਾਂ ਚੋਂ ਹੰਝੂ ਦੇਖ, ਪਹਿਲਾਂ ਤਾਂ ਦੇਖ ਵੀਰੇ, ਇਹ ਕਾਹਤੋਂ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ। ਹਾਂਜੀ, ਸੱਚੀ ਜੀ।
ਇਹ ਤਾਂ ਆਪਾਂ ਨੇ ਸੈੱਟ ਕਰਨਾ ਸੀ, ਘਰ ਬਾਰ ਚਲਾਉਣਾ ਸੀ, ਹੈ ਨਾ? ਤੁਸੀਂ ਬੇਬੇ ਨੂੰ ਮਾਰਦੇ ਵੀ ਹੋ? ਮਾਰਦੇ ਤਾਂ ਨਹੀਂ? ਠੀਕ ਆ। ਜਸਵੰਤ ਸਿੰਘ, ਤੁਹਾਡਾ ਪਿੰਡ ਕਿਹੜਾ ਜੀ ਹੈ?
ਹੈ ਕੁੜੀ।
ਕੁਰੜੀ, ਠੀਕ ਹੈ।
ਹੂੰ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਦੱਸੋ ਕਿਹੜਾ ਪੈਂਦਾ?
ਹਾਂਜੀ, ਬਾਸੀਆਂ।
ਅੱਛਾ, ਨਹੀਂ, ਉਰੇ ਨੇੜੇ ਸ਼ਹਿਰ ਕਿਹੜਾ ਪੈਂਦਾ ਜੀ?
ਪਹੁੰਚੀ ਹੈ।
ਅਸੀਂ ਮ- ਮੋਹਾਲੀ ਚ ਬਸਤੀਆਂ ਕੀ ਹੈ ਜੀ?
ਇਹ ਮੁੰਡੇ ਕੇ ਸਹੁਰੇ ਆ ਜੀ ਉੱਥਾ ਦਾ।
ਸਹੁਰੇ ਆ ਜੀ।
ਇਹਦਾ ਤਾਂ ਨਹੀਂ ਮਤਲਬ ਕੋਈ?
ਨਾ ਜੀ।
ਇਹਦੇ ਨਾਨਕੇ ਕਿੱਥੇ ਨੇ ਜੀ?
ਨਾਨਕੇ ਜੀ ਲੋਹਾ ਖੇੜੀ।
ਲੋਹਾ ਖੇੜੀ, ਲੋਹਾ ਖੇੜਾ, ਠੀਕ ਹੈ ਜੀ। ਇਹ ਅੱਛਾ ਜਨਮ ਤੋਂ ਹੀ ਹੈ ਨਾ। ਗੁਰੂ ਸਾਹਿਬ ਕਿਰਪਾ ਕਰਨ। ਤੁਸੀਂ ਦੇਖੋ ਸੰਗਤ ਜੀ, ਪ੍ਰਬੰਧ ਮਾਂ-ਬਾਪ ਕਰਦੇ ਨੇ, ਉਹ ਤੋੜ ਦਿੰਦਾ ਚੀਜ਼ਾਂ ਨੂੰ। ਆ ਦੇਖੋ ਤੁਸੀਂ, ਐਦਾਂ ਜਿਹੜੇ ਗੇਟ ਨੇ ਜਿਹੜੇ ਅ, ਤੋੜ ਅ, ਬੰਨੀ ਜਾਂਦਾ।
ਹੁਣ ਆ ਵੀ ਦੇਖੋ ਉੱਪਰ। ਪਹਿਲਾਂ ਵੀਰ ਜੀ ਜਾ
ਤੁਸੀਂ ਦੇਖੋ ਸੰਗਤ ਜੀ, ਇਹ ਕੀ ਕੁਛ ਬੰਨਿਆ। ਮੈਂ ਕਹੂੰਗਾ ਇੱਕ ਵਾਰੀ ਸੰਗਤ ਨੂੰ ਦਿਖਾਓ ਹਾਲਾਤ ਕੀ ਬਣੇ ਪਏ ਨੇ ਜੀ।
ਇਹ ਤਾਂ ਜਾਲੀ ਵਾਲੇ ਤਖਤੇ ਲੱਗੇ ਵੇ ਤੇ ਜੀ ਪਹਿਲਾਂ।
ਜਿਹੜਾ ਕੁਝ ਵੀ ਕੂੜਾ ਕਰਕਟ ਵਿਚਾਰੇ ਨੂੰ ਜੋ ਸਹੀ ਲੱਗਦਾ ਉਹ ਕਰੀ ਜਾਂਦਾ। ਇਹ ਤਾਂ ਨਗਰ ਨਿਵਾਸੀਆਂ ਦਾ, ਪਿੰਡ ਵਾਲੇ ਵੀਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਉਪਰਾਲਾ ਕੀਤਾ ਜੀ। ਔਰ ਆਪ ਜੀ ਦੇਖੋ ਉੱਪਰ ਦੇ ਹਾਲਾਤ, ਪਰ ਮਾਵਾਂ ਦੇ ਪਰਿਵਾਰਾਂ ਦੇ ਢਿੱਡ ਤੜਫਦੇ ਨੇ ਵੀ ਸਾਡੇ ਬੱਚੇ ਕਿਹੜੇ ਹਾਲਾਤਾਂ ਦੇ ਵਿੱਚ ਨਰਕ ਭਰੀ ਜ਼ਿੰਦਗੀ। ਇਹ ਇਸ- ਇੱਥੇ ਭੁੰਜੀ ਪੈਂਦਾ ਜੀ, ਇਹ ਕੱਪੜੇ ਇਹਦੇ 'ਚ ਪੈਂਦੇ ਇਹਦੇ-
ਅੱਗਾ ਦੇਖੋ ਜੀ, ਉਹ ਲੈਣਾ ਮੰਜਾ ਚੌਵੀ ਸੌ ਕਾ ਮੰਨੇ ਉੱਪਰ ਨਹੀਂ ਪੈ।
ਅੱਛਾ, ਉਹ ਜਿਹੜਾ ਬੈੱਡ ਆ ਸੰਗਤ ਜੀ, ਉਹਦੇ ਤੇ ਹੀ ਇਹ ਵੀਰ ਜਿਹੜਾ ਪੈਂਦਾ ਜੀ ਨੀਚੇ ਨੀਚੇ।
ਹਾਂ, ਪੈਂਦਾ ਨਹੀਂ ਵੀਰ ਜੀ, ਇਹ ਤਾਂ ਜਦੇ ਇਕੱਠਾ ਕਰਦੇ ਆ।
ਇਹ ਪਹਿਲਾਂ ਕੱਪੜੇ ਵੀ ਹਨਾ ਇਹ ਤਾਰ ਲੈਂਦਾ ਸੀ ਹਨਾ ਜੀ?
ਹਾਂਜੀ ਹਾਂਜੀ।
ਹਾਂਜੀ। ਜਸਵੰਤ, ਠੀਕ ਹੋ ਵੀਰੇ?
ਹਾਂਜੀ, ਹੁਣ ਤਾਂ ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ? ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜਸਵੰਤ ਵੀਰੇ, ਬੋਲੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਹੁਣ ਤਾਂ ਠੀਕ ਹੈ ਜੀ।
ਬੋਲੋ
ਬੋਲੋ ਮਾ
ਧੰਨ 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 ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਬੋਲੋ।
ਧੰਨ ਧੰਨ ਗੁਰੂ ਸਿੰਘ ਜੀ ਮਹਾਰਾਜ ਜੀ। ਹਾਂ ਜੀ, ਗੁਰੂ ਨਾਨਕ ਸਿੰਘ ਜੀ।
ਵਾਹ ਜੀ ਵਾਹ ਜਸਵੰਤ। ਔਰ ਗੁਰੂ ਸਾਹਿਬ ਕਿਰਪਾ ਕਰਨ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਜਸਵੰਤ ਦਾ ਆਉਣ ਵਾਲਾ ਜਿਹੜਾ ਸਮਾਂ ਉਹ ਹੋਰ ਹੋਊਗਾ ਜੀ। ਅੱਜ ਇੱਧਰ ਆ ਜਸਵੰਤ ਵੀਰੇ। ਔਰ ਅੰਦਰੇ ਇਸ ਵੀਰ ਦੇ, ਔਰ ਇਹ ਸਾਡੀ ਮਾਂ ਔਰ ਵੀਰ ਹੋਣੀ ਨਗਰ ਨਿਵਾਸੀ ਬੈਠੇ ਖੜੇ ਨੇ ਜੀ। ਆਪ ਜੀ ਦਾ ਕੀ ਨਾਮ ਆ ਜੀ?
ਸ਼ਮਸ਼ੇਰ ਸਿੰਘ ਜੀ,
ਸ਼ਮਸ਼ੇਰ ਸਿੰਘ ਜੀ ਨੇ ਜੀ, ਜਸਵੀਰ ਸਿੰਘ ਜੀ, ਜਸਪਾਲ ਸਿੰਘ ਜੀ, ਸਤਨਾਮ ਸਿੰਘ ਜੀ, ਮਲਵਿੰਦਰ ਜੀ, ਕੁਲਵਿੰਦਰ।
ਕੁਲਵਿੰਦਰ ਸਿੰਘ ਜੀ।
ਆਪ ਜੀ ਦਾ ਵੀਰੇ? ਕੁਲਵਿੰਦਰ ਸਿੰਘ ਜੀ। ਬਾਕੀ ਵੀਰ ਹੋਰ ਖੜੇ ਨੇ ਬਾਹਰ। ਔਰ ਦਿਲੋਂ ਧੰਨਵਾਦ ਨਗਰ ਨਿਵਾਸੀਆਂ ਦਾ। ਔਰ ਇਹ ਇਸ ਵੀਰ ਦੇ ਬਰਤਨ ਨੇ ਜੀ, ਤੁਹਾਨੂੰ ਇੱਥੋਂ ਜਿਹੜਾ ਅੰਦਾਜ਼ਾ ਲੱਗ ਜਾਣਾ ਸੰਗਤ ਜੀ ਵੀ ਇਹ ਕਿਸ ਹਾਲਾਤਾਂ ਦੇ ਵਿੱਚ ਸਾਡੀ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਪਹੁੰਚ ਚੁੱਕੀ ਹੈ ਜੀ। ਆਪ ਜੀ ਦੇਖੋ ਤਾਂ ਜੋ ਤੁਹਾਨੂੰ ਘਰਾਂ 'ਚ ਬੈਠਿਆਂ ਨੂੰ ਇਹ ਪਤਾ ਲੱਗ ਸਕੇ ਵੀ ਇਹ ਕਿਹੜੇ ਹਾਲਾਤ ਸਾਡੇ ਪੰਜਾਬ ਦੀ ਜਵਾਨੀ ਦੇ ਬਣ ਚੁੱਕੇ ਨੇ, ਤਾਂ ਜੋ ਤੁਹਾਨੂੰ ਤਰਸ ਆਵੇ ਸਾਡੇ ਪੰਜਾਬ ਦੇ ਉੱਪਰ ਸਿਰ ਤੇ, ਮਤਲਬ ਤੁਸੀਂ ਅਰਦਾਸਾਂ ਕਰੋ ਪੰਜਾਬ ਲਈ ਤਾਂ ਜੋ ਇਹ ਪੰਜਾਬ ਠੀਕ ਹੋ ਸਕੇ। ਜਿਹੜੇ ਸਾਡੇ ਬੱਚੇ ਨੇ ਜਾਂ ਜਿਹੜੇ ਸਾਡੀ ਜਵਾਨੀ ਆ ਉਹ ਇਸ ਨਰਕ ਭਰੀ ਦਲਦਲ ਦੇ ਵਿੱਚੋਂ ਨਿਕਲ ਸਕਣ। ਇਹੀ ਉਹ ਜੱਗ ਆ ਜਿਨ੍ਹਾਂ ਦੇ ਵਿੱਚ ਇਹ ਵੀਰ ਆਪਣਾ ਵਰਤਦਾ ਤਾਂ ਹੋਊਗਾ ਬਰਤਨ ਇਹ, ਮਤਲਬ ਜਿਹੜੇ ਗਿੱਲੇ ਪਏ ਨੇ। ਔਰ ਕਿਤੇ ਕਿਤੇ ਮੈਨੂੰ ਇਹ ਵੀ ਲੱਗਦਾ ਵੀ ਜਿਵੇਂ ਟਾਇਲਟ ਲੱਗੀ ਵੀ ਹੁੰਦੀ ਆ ਹਨਾ ਜੀ ਉੱਪਰ ਬਰਤਨਾਂ ਦੇ ਉੱਪਰ ਇਹ ਟਾਇਲਟ ਜਿਹੜੀ ਲੱਗੀ ਵੀ ਆ ਸੰਗਤ ਜੀ, ਆਪ ਜੀ ਦੇਖ ਰਹੇ ਹੋ। ਔਰ ਇਹ ਬਰਤਨ ਇਹ ਵੀਰ ਵਰਤਦਾ ਜੀ, ਆਪ ਜੀ ਦੇ ਸਾਹਮਣੇ ਆ ਤੁਸੀਂ ਸੰਗਤ ਜੀ। ਇਹ ਜਸਵੰਤ ਵੀਰ ਆ, ਵੀਹ ਕੁ ਸਾਲ ਦੱਸਦੇ ਨੇ ਉਮਰ ਆ, ਵੀਹ ਤੋਂ ਵੱਧ ਵੀ ਹੋਊਗੀ ਜੀ ਜਿਵੇਂ ਦੱਸਿਆ। ਔਰ ਇਹ ਮਾਂ ਨੇ। ਬੇਬੇ ਜੀ ਤੁਹਾਡਾ ਕੀ ਨਾਮ ਆ?
ਜਰਨੈਲ ਕੌਰ ਜੀ ਨੇ। ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਹੈ ਜੀ?
ਕਾਕਾ ਸਿੰਘ।
ਹੈ ਜੀ?
ਕਾਕਾ ਸਿੰਘ।
ਕਾਕਾ ਸਿੰਘ। ਬੇਬੇ ਜੀ, ਮਤਲਬ ਮਾਵਾਂ ਤੋਂ ਦੁੱਖ ਤਾਂ ਨਹੀਂ ਚਲੋ ਇਹ ਝੱਲੇ ਜਾਂਦੇ, ਪਰ ਇੱਕ ਬੱਚੇ ਨੂੰ ਕੈਦ ਕਰਨਾ ਹੈ ਕੋਈ ਸੌਖੀ ਗੱਲ ਤਾਂ ਨਹੀਂ ਹੈਗੀ। ਇਹ ਮਾਵਾਂ ਹੀ ਜਿਹੜਾ ਤਕੜਾ ਕਰਦੀਆਂ ਨੇ ਜੀ ਜਿਹੜਾ ਜੇਰਾ।
ਜਿਵੇਂ ਭਾਂਡੇ ਚੱਕਣ ਆਉਂਦੀਆਂ ਵੀਰ ਜੀ, ਐ ਮਾਰਦਾ ਚੱਕ ਚੱਕ ਦੇ ਮੇਰੇ।
ਹਜ਼ੂਰੀ ਆਜੋ। ਅੱਛਾ ਜੀ।
ਹਾਂਜੀ, ਐ ਮਾਰੇਗਾ ਗਲਾਸ।
ਜੀ।
ਹੱਥ ਬਾਂਹ ਖਿੱਚ ਲਿਆ, ਬਾਂਹ ਪਕੜ ਕੇ ਜਿਵੇਂ ਮੋਰੀ ਮੈਨੂੰ ਫੜਾ।
ਮੋਰੀ ਦੇ ਵਿੱਚ ਦੀ ਹੋ ਜੀ?
ਹਾਂ, ਐ ਖਿੱਚ ਲੂਗਾ ਬਾਂਹ ਪਕੜ ਕੇ।
ਹਾਂਜੀ।
ਕਈ ਵਾਰ ਤਾਂ ਇਹਨੇ ਮੇਰੇ ਡੰਡੇ ਵੀ ਬਹੁਤ ਦੰਦ ਤੋੜ ਦੇ ਤੇ ਮੇਰੇ ਸਾਰੇ ਇਹਨੇ।
ਠੀਕ ਹੈ ਜੀ। ਔਰ ਸੰਗਤ ਨੂੰ ਨਾ ਜੀ ਘਰਾਂ 'ਚ ਬੈਠੇ ਮਹਿਸੂਸ ਹੋਵੇ ਜੀ ਇਹ ਦਰਦ, ਆਪ ਜੀ ਸੋਚਣਾ ਇਸ ਕਮਰੇ ਦੇ ਵਿੱਚ ਇੱਕ ਨੌਜਵਾਨ ਬਿਨਾਂ ਪੱਖੇ ਤੋਂ, ਬਿਨਾਂ ਕੱਪੜਿਆਂ ਤੋਂ ਸਰਦੀਆਂ 'ਚ ਔਰ ਬਿਨਾਂ ਪੱਖੇ ਤੋਂ ਗਰਮੀਆਂ 'ਚ, ਔਰ ਆਪ ਜੀ ਦੇਖ ਰਹੇ ਹੋ, ਮਹਿਸੂਸ ਕਰਿਓ ਤੁਹਾਡਾ ਆਪਣਾ ਬੱਚਾ, ਤੁਸੀਂ ਸੋਚੋ ਵੀ ਇਹ ਤੇ ਕੀ ਬੀਤਦੀ ਹੋਊ। ਔਰ ਇਸ ਤੋਂ ਵੱਧ ਦੁਖੀ ਪਰਿਵਾਰ ਆ, ਕਿਉਂਕਿ ਇਸ ਵੀਰ ਦੀ ਤਾਂ ਬਿਮਾਰੀ ਆ, ਨਹੀਂ ਪਤਾ ਲੱਗ ਰਿਹਾ, ਪਰ ਇਦੋਂ ਵੱਧ ਕਿਤੇ ਪਲ ਪਲ ਦੀ ਜਿਹੜੀ ਜ਼ਿੰਦਗੀ, ਜਿਹੜੀ ਨਰਕ ਭਰੀ ਜ਼ਿੰਦਗੀ ਪਰਿਵਾਰ ਕੱਟ ਰਿਹਾ, ਕਿਉਂਕਿ ਪਰਿਵਾਰ ਦਾ ਧੀ ਪੁੱਤ ਤੇ ਆਸ ਬਹੁਤ ਹੁੰਦੀ, ਸਾਡਾ ਧੀ ਪੁੱਤ ਠੀਕ ਹੋ ਕੇ ਸਾਡੇ ਪਰਿਵਾਰ ਨੂੰ ਚੱਕੂਗਾ, ਪਰ ਜਿਹਦਾ ਧੀ ਪੁੱਤ ਘਰੇ ਆਹ ਹਾਲਾਤਾਂ 'ਚ ਪਹੁੰਚ ਜਾਵੇ ਉਹ ਪਰਿਵਾਰ ਅੱਗੇ ਵਧੇ ਨਹੀਂ ਪਾਉਂਦਾ। ਜਿੱਦਾਂ ਆਪ ਜੀ ਨੂੰ ਪਤਾ, ਅਸੀਂ lachkani ਪਿੰਡ ਦੇ ਵਿੱਚੋਂ ਆਏ ਹਾਂ ਜੀ, ਪਟਿਆਲੇ ਤੋਂ ਭਾਦਸੋਂ ਰੋਡ ਤੇ, ਉੱਥੇ ਸੌ ਮੈਂਬਰ ਇਦਾਂ ਦੀਆਂ ਰੱਬੀ ਰੂਹਾਂ ਹੀ ਰਹਿ ਰਹੀਆਂ ਨੇ ਜੀ, ਜਿਨ੍ਹਾਂ ਨੂੰ ਅਸੀਂ ਰੱਬੀ ਰੂਹਾਂ ਕਹਿੰਦੇ ਹਾਂ, ਜਿਹੜੇ ਸੁੱਧ ਬੁੱਧ ਭੁੱਲ ਚੁੱਕੇ ਨੇ, ਜਿਨ੍ਹਾਂ ਦਾ ਇਲਾਜ ਹੋ ਕੇ ਵਧੀਆ ਚੰਗੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਔਰ ਅੱਠ ਸੌ ਮਰੀਜ਼ ਉੱਥੇ ਦਵਾਈ ਲੈ ਰਿਹਾ ਸੰਗਤ ਜੀ, ਮਾਨਸਿਕ ਪਰੇਸ਼ਾਨ। ਅਸੀਂ ਸੰਗਤ ਤੋਂ ਦਵਾਈਆਂ ਦੇ ਰੂਪ 'ਚ ਬਹੁਤ ਮਦਦ ਮੰਗ ਰਹੇ ਹਾਂ ਜੀ, ਵੀ ਦਵਾਈਆਂ ਦੇ ਬਹੁਤ ਬਿੱਲ ਖੜ੍ਹੇ ਨੇ, ਸੰਗਤ ਜ਼ਰੂਰ ਸਪੋਰਟ ਕਰੇ। ਅੱਗੇ ਬਿਲਡਿੰਗਾਂ ਬਣ ਰਹੀਆਂ ਨੇ ਵੱਡੀਆਂ, ਤਾਂ ਜੋ ਆਪਾਂ ਸੌ ਦੀ ਗਿਣਤੀ ਕਈ ਹਜ਼ਾਰ 'ਤੇ ਲਿਜਾ ਸਕੀਏ, ਜਸਵੰਤ ਵਰਗੇ ਵੀਰਾਂ ਨੂੰ ਘਰਾਂ ਤੋਂ ਲਿਆ ਕੇ ਚੰਗਾ ਜੀਵਨ ਦੇ ਸਕੀਏ ਔਰ ਇੱਦਾਂ ਦੀਆਂ ਮਾਵਾਂ ਸਾਡੀਆਂ ਸੌਖੀਆਂ ਹੋ ਸਕਣ, ਜਿਨ੍ਹਾਂ ਨੇ ਹਰ ਵਕਤ ਇੱਥੇ ਹੀ ਧਿਆਨ ਰਹਿਣਾ ਪੁੱਤ ਦੀ, ਉਹ ਸੌਖੇ ਜੀਵਨ ਆਪਣਾ ਕੱਟ ਸਕਣ ਜੀ। ਇਸ ਕਰਕੇ ਆਪ ਜੀ ਮਟੀਰੀਅਲ ਦੇ ਰੂਪ 'ਚ ਉੱਥੇ ਜ਼ਰੂਰ ਸੇਵਾ ਕਰੋ ਔਰ ਸੇਵਾ ਕਰਨ ਤੋਂ ਪਹਿਲਾਂ ਆਪ ਜੀ ਉੱਥੇ ਵਿਜ਼ਿਟ ਜ਼ਰੂਰ ਕਰੋ, ਉੱਥੇ ਦੇਖੋ ਆ ਕੇ ਕਿਹੜੇ ਵੀਰ ਰਹਿ ਰਹੇ ਨੇ, ਕਿਹੜੇ ਹਾਲਾਤਾਂ 'ਚੋਂ ਆਪਾਂ ਲੈ ਕੇ ਆਏ ਹਾਂ ਔਰ ਅੱਜ ਦੇ ਕੀ ਹਾਲਾਤ ਨੇ। ਤੁਸੀਂ ਉਹਨਾਂ ਨਾਲ ਸਮਾਂ ਜ਼ਰੂਰ ਬਿਤਾਇਆ ਕਰੋ ਜੀ, ਤਾਂ ਜੋ ਉਹਨਾਂ ਨੂੰ ਚੰਗਾ ਜੀਵਨ ਔਰ ਚੰਗਾ ਜਿਹੜੀ ਸੋਚ ਹੈ ਔਰ ਉਹਨਾਂ ਦੀ ਤਬਦੀਲੀ ਆ ਸਕੇ। ਜਸਵੰਤ ਠੀਕ ਹੈ ਵੀਰੇ?
ਹਾਂ, ਠੀਕ ਹੈ ਜੀ।
ਹੈਂ?
ਠੀਕ ਹੈ।
ਹੁਣ ਠੀਕ ਹੋ ਜਾਏਗਾ ਵੀਰੇ। ਉਰੇ ਕਾਹਤੋਂ ਬੈਠੇ ਤੇ ਤੁਸੀਂ ਇਕੱਲੇ ਹੀ?
ਮਾਂ ਉਹਨੇ ਬੈਠਾ ਜੀ।
ਹੈਂ?
ਉਹਨੇ ਆ ਮੰਜੇ ਰੱਖੀ ਰੱਖਾਂ।
ਕਾਹਤੋਂ ਬੈਠੇ ਸੀ? ਰਾਖੀ ਬੈਠਾ ਸੀ ਮੰਜੇ ਦੀ ਵੀਰੇ?
ਹਾਂਜੀ।
ਤੁਸੀਂ ਕਿੰਨਾ ਪੜ੍ਹੇ ਵੀ ਹੋ?
ਪੰਜ ਸਾਲ।
ਪੰਜ ਸਾਲ ਪੜ੍ਹੇ ਹੋ। ਕੀ ਪੜ੍ਹੇ ਤੇ ਪੰਜਵੀਂ ਚ?
ਉਹ ਪੈ ਪੈ ਫੇਲ ਹੋ ਗਿਆ ਜੀ।
ਪਹਿਲਾਂ ਹੋ ਗਏ। ਤੁਸੀਂ ਕੰਮ ਕਾਰ ਨਹੀਂ ਕੀਤਾ ਫਿਰ? ਕੋਈ ਦਿਹਾੜੀ ਦੂੜੀ ਜਾਂਦੇ ਤੇ?
ਜਾਵਾਂ ਜੀ।
ਜਾਵਾਂਗੇ। ਹੈਂ, ਠੀਕ ਹੈ ਵੀਰੇ। ਤੁਸੀਂ ਕਮਰੇ 'ਚ ਇਕੱਲੇ ਬੈਠੇ ਹੋ, ਆਜੋ ਬਾਹਰ ਖੜਦੀ ਜੀ ਤੁਸੀਂ, ਚਲੋ ਜੀ। ਔਰ ਮਹਿਸੂਸ ਕਰਿਓ ਸੰਗਤ ਨੂੰ, ਮੈਂ ਕਹੂੰਗਾ ਇੱਕ ਵਾਰੀ ਨਾ ਸੰਗਤ ਨੂੰ ਜਸਵੰਤ ਦਾ ਕਮਰਾ ਜ਼ਰੂਰ ਦਿਖਾਓ ਜਿਹਦੇ ਵਿੱਚ ਜਸਵੰਤ ਦੀ ਜਵਾਨੀ ਨਿਕਲ ਗਈ ਇੱਕ ਵਾਰੀ, ਤਾਂ ਜੋ ਸੰਗਤ ਨੂੰ ਮਹਿਸੂਸ ਹੋਵੇ, ਪਤਾ ਲੱਗੇ ਵੀ ਸਾਡੀ ਜਵਾਨੀ ਕਿੱਥੇ ਤੱਕ ਸਾਡਾ ਜਿਹੜਾ ਪੰਜਾਬ ਪਹੁੰਚ ਗਿਆ, ਸਾਡੇ ਬੱਚੇ ਇੰਨੀ ਨਰਕ ਭਰੀ ਜ਼ਿੰਦਗੀ ਜਿਹੜਾ ਕੱਟ ਰਹੇ ਨੇ ਜੀ। ਔਰ ਇਸ ਬਰਤਨਾਂ ਦੇ ਵਿੱਚ ਇੱਥੇ ਟੋਇਲਟ, ਇੱਥੇ ਜਿਹੜਾ ਇਸ਼ਨਾਨ ਮਾਵਾਂ ਕਰਨ ਵੀ ਕੀ, ਜੇ ਕੁੰਡਾ ਖੋਲ੍ਹਦੇ ਨੇ ਤਾਂ ਮਾਰ ਕੁੱਟ ਕਰਦਾ। ਤੁਸੀਂ ਬਰਤਨਾਂ ਨੂੰ ਦੇਖ ਕੇ ਸਹਿ ਨਹੀਂ ਪਾਓਗੇ ਸੰਗਤ ਜੀ ਵੀ ਕਿਹੜੇ ਹਾਲਾਤਾਂ ਦੇ ਵਿੱਚ ਨੌਜਵਾਨ ਪਹੁੰਚ ਗਿਆ।
ਜੀ ਘੜਾ ਰੱਖ।
ਰੱਖਦਾ ਇੱਕ ਕੜਾ ਭੰਨ ਕੇ ਨਾ ਮੋਰੀ ਨੂੰ ਫੈਂਕਦਾ।
ਅੱਛਾ ਜੀ। ਘੜਾ ਭੰਨਤਾ, ਉਹੀ ਗਲਾਸ ਬਰਤਨ ਯੂਜ਼ ਕਰਦਾ ਜੀ?
ਨਹੀਂ ਜੀ, ਗਲਾਸ ਮੈਂ ਹੋਰ ਵੀ ਦੇ ਵੀ ਤੈਨੂੰ।
ਦੇ ਦਿੱਤੇ ਜੀ।
ਇਹ ਮੈਂ ਫਿਰ ਗੰਦੇ ਮੈਂ ਹੱਥ ਨਹੀਂ ਲਾਇਆ, ਮੈਂ ਰਹਿਣ ਦੇ, ਮੈਂ ਮੋਰੀ ਮੈਨੂੰ ਫੜਾ ਦਿਆਂ ਭਾਂਡਾ, ਇਹ ਉਹ ਮੇਰਾ ਫੈਂਕਾ ਮਾਰਾ ਪਾ।
ਹਾਂਜੀ ਹਾਂਜੀ। ਉਹੀ ਬ- ਚੰਗੇ ਨੂੰ ਸਿੱਟੀ।
ਇਹ ਦੇਖੋ ਜੀ ਕਿਆ ਸੋਹਣਾ ਕਟੋਰਾ ਦਿਆ, ਉਹ ਵਿੱਚ ਬੰਨ ਦੇ, ਬੰਨਦੇ ਆ ਭਾਂਡੇ ਜੀ ਸਾਰੇ, ਇਹ ਉਹ ਇੱਥੇ ਲਬੇੜਦਾ ਭਾਂਡਿਆਂ ਨੂੰ
ਅੱਛਾ, ਇਹਦੇ ਵਿੱਚ ਬੰਨ ਰੱਖਿਆ ਨਾ ਜੀ। ਹੂੰ ਹੂੰ ਵਾਹਿਗੁਰੂ ਸੱਚਾ ਪਾਤਸ਼ਾਹ। ਨਗਰ ਵਾਲੇ ਵੀਰ ਕੀ ਕਹਿਣਾ ਚਾਹੁੰਦੇ ਨੇ ਜੀ? ਦੋ ਆਜੋ ਵੀਰੇ, ਕੋਈ ਤੁਸੀਂ ਕਹਿਣਾ ਚਾਹੁੰਦੇ ਹੋ?
ਸਾਰੇ ਆਪਣੇ ਵੀਰ ਮੇਰੀ ਉਹ ਕਹੇ ਵੇ ਜੀ ਸਾਰੇ ਆਪਣੇ।
ਹਾਂਜੀ, ਨਹੀਂ ਚੰਗੇ ਨੇ, ਹਾਂ ਚੰਗੇ ਨੇ ਜੀ ਵੀਰ ਜਿਹੜੇ ਤੁਹਾਡੀ ਮਦਦ ਕਰਨ ਲਈ ਆਏ ਨੇ ਸਾਰੇ ਵੀਰ। ਹੋਰ ਵੀਰੇ ਜੀ, ਆਪਣੇ ਨਗਰ ਦੇ ਵਿੱਚ ਕੋਈ ਹੋਰ ਬੱਚਾ ਤਾਂ ਨਹੀਂ ਹੈਗਾ ਇਦਾਂ ਦਾ ਜੀ?
ਨਹੀਂ ਜੀ, ਬਾਕੀ ਸੁੱਖ ਹੈ ਜੀ।
ਅੱਛਾ, ਇਹ ਪਰਿਵਾਰ ਦੀ ਮਦਦ ਮਤਲਬ ਅੱਜ ਤੋਂ ਪਹਿਲਾਂ ਹੋਣੀ ਚਾਹੀਦੀ ਤੇ ਨਾ ਜੀ ਬਹੁਤ, ਕਿਉਂਕਿ ਬੱਚੇ ਨੇ ਬਹੁਤ ਸਮਾਂ ਕੱਢਤਾ।
ਹਾਂਜੀ, ਕੋਸ਼ਿਸ਼ ਅਸੀਂ ਸਾਲ ਪਹਿਲਾਂ ਕਰੀ ਸੀਗੀ ਜੀ, ਕੰਮ ਰੁਕ ਗਿਆ ਜੀ ਵੀਡੀਓ ਪਿੱਛੇ।
ਅੱਛਾ ਜੀ। ਹਾਂਜੀ, ਨਹੀਂ ਮਤਲਬ ਸਾਨੂੰ ਪਤਾ ਹੀ ਨਹੀਂ ਸੀ ਵੀ ਹਾਲਾਤ ਕੀ ਨੇ।
ਹਾਂਜੀ,
ਜਦੋਂ ਸਾਨੂੰ ਪਤਾ ਹੀ ਨਾ ਹੋਣ ਅਸੀਂ ਵੀ ਕਿ ਸਾਨੂੰ ਇੰਨੀਆਂ ਵੀਡੀਓਜ਼ ਆਉਂਦੀਆਂ ਨੇ, ਜਿੰਨੀ ਸਾਨੂੰ ਸੰਗਤ ਭੇਜਦੀ ਆ ਸਾਡੇ ਤੋਂ ਉਹਨੇ ਜਾਇਆ ਵੀ ਨਹੀਂ ਜਾਂਦਾ ਜੀ, ਸਾਨੂੰ ਗੁੱਸਾ ਹੋ ਜਾਂਦੀ ਸੰਗਤ ਸਾਡੇ ਨਾਲ।
ਇਹ ਇਹ ਮੇਰੇ ਤਾਇਆ ਜੀ ਦਾ ਮੁੰਡਾ ਹੈ ਜੀ।
ਅੱਛਾ ਜੀ।
ਅਸੀਂ ਚੱਕਣ ਚੱਕਿਆ ਸੀ ਦੋਨਾਂ ਨੇ, ਅਸੀਂ ਆਪਸ 'ਚ ਸਲਾਹ ਕਰੀ, ਪਰ ਅਸੀਂ ਇਹ ਗੱਲ ਤੋਂ ਡਰ ਗਏ ਵੀ ਕੱਲ੍ਹ ਨੂੰ ਪਤਾ ਨਹੀਂ ਪਰਿਵਾਰ ਕੀ ਕਹੇ ਹੈ ਨਾ, ਫਿਰ ਸਾਨੂੰ ਵੀਡੀਓ ਨਹੀਂ ਪ੍ਰੋਵਾਈਡ ਹੋ ਸਕੀ, ਇਸ ਕਰਕੇ ਲੇਟ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਪਰਿਵਾਰ ਕੀ ਕਹੂਗਾ ਜੀ? ਜੀ ਬਿਲਕੁਲ। ਸਾਨੂੰ ਹਾਲਾਤ, ਜਦੋਂ ਸਾਨੂੰ ਹਾਲਾਤ ਪਤਾ ਲੱਗੇ, ਅਸੀਂ ਤੁਹਾਨੂੰ ਜਦੇ ਹਾਂ ਕਰਤੀ ਵੀ ਭਾਈ ਤਾਂ ਬੱਚਾ ਬਹੁਤ ਲੋੜਵੰਦ ਆ, ਐਦਾਂ ਕਮਰੇ ਦੇ ਵਿੱਚ ਹਨਾ ਜੀ ਰਹਿਣਾ ਕਿਤੇ ਇਹ ਸੌਖੀ ਹੈ ਜ਼ਿੰਦਗੀ, ਇਹ ਤਾਂ ਬਹੁਤ।
ਹਾਂਜੀ,
ਇੱਧਰ ਹੋਇਓ ਨਿਹਾਲੇ ਵੀਰੇ, ਇੱਧਰ ਹੋਇਓ ਮਾੜਾ ਜਿਹਾ। ਆ ਦੇਖੋ ਸੰਗਤ ਜੀ, ਤੁਸੀਂ ਇਸ ਕਮਰੇ 'ਚ ਕਿਵੇਂ ਜਿਹੜਾ ਨਰਕ ਭਰੀ ਜ਼ਿੰਦਗੀ ਕੱਟ ਰਿਹਾ। ਬੇਬੇ ਜੀ ਸੌ ਪਰਸੈਂਟ ਠੀਕ ਹੋਊਗਾ ਵੀਰ। ਸ- ਅਸੀਂ ਤੁਹਾਡੇ ਤੋਂ ਇੱਕ ਚੀਜ਼ ਮੰਗਦੇ ਹਾਂ, ਆਪ ਜੀ ਉੱਥੇ ਮਿਲਣ ਜ਼ਰੂਰ ਆਉਣਾ ਇਹਨੂੰ।
ਠੀਕ ਹੈ ਜੀ, ਆ ਜੂਗੇ ਜੀ।
ਇਹ ਨਾ ਹੋਵੇ ਜੀ ਆਪ ਜੀ ਕਿਤੇ ਦੋ ਸਾਲ ਮਿਲਣੇ ਨਾ ਹੋ, ਚਾਰ ਸਾਲ ਜੀ, ਹਨਾ।
ਨਾ ਜੀ, ਨਾ ਜੀ, ਨਾ ਜੀ,
ਆਪ ਜੀ ਇਹਦੇ ਇਹਦੇ ਨਾਲ ਅਟੈਚਮੈਂਟ ਰੱਖਿਓ ਜ਼ਰੂਰ, ਜਦੋਂ ਕਦੇ ਸਮਾਂ ਹੋਊਗਾ ਅੱਧਾ ਘੰਟਾ ਮਿਲ ਗਏ।
ਠੀਕ ਹੈ ਜੀ। ਆ ਮੁੰਡਿਆਂ ਨੂੰ ਦੇ ਦਿਓ ਜੀ ਮੇਰਾ ਨੰਬਰ ਵੀ ਇਹਨਾਂ ਨੂੰ ਦੇ ਦਿਓ ਮੈਨੂੰ, ਇਹਨਾਂ ਪਰ ਮੈਂ ਇਤਬਾਰ ਛੱਡਿਆ ਵਾ ਜੀ।
ਹਾਂ ਨਹੀਂ ਠੀਕ ਹੈ ਜੀ।
ਹਾਂ
ਇਹਨਾਂ ਦਾ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ, ਹਾਂਜੀ, ਜਿਨ੍ਹਾਂ ਨੇ ਇਸ ਬੱਚੇ ਲਈ ਉਪਰਾਲਾ ਕੀਤਾ।
ਹਾਂ, ਸਾਰਿਆਂ ਦਾ ਧੰਨਵਾਦ ਵੀਰ ਜਿਹੜੇ ਮੇਰੇ ਗੇਲ ਖੜੇ ਆ ਬੱਚੇ।
ਹਾਂਜੀ, ਤੇ ਤੁਸੀਂ ਆਉਣਾ ਵੀਰੇ
ਹਾਂ ਜੀ, ਮੇਰੇ ਸਾਰਿਆਂ ਦਾ ਧੰਨਵਾਦ ਹੈ ਜੀ।
ਜ਼ਰੂਰ ਆਵਾਂਗੇ
lachkani ਪਿੰਡ ਪਟਿਆਲੇ ਦੇ ਜਮੀ ਨਾਲ ਆ ਜੀ, ਜਿਵੇਂ ਤੁਹਾਡਾ ਮੋਹਾਲੀ ਦੇ ਨਾਲ ਜੇਲ੍ਹ ਵਾਲੇ ਰੋਡ ਤੋਂ ਅੱਗੇ ਲੰਘ ਕੇ ਚਾਰ ਕਿਲੋਮੀਟਰ ਪੰਜ ਕਿਲੋਮੀਟਰ ਅੱਗੇ ਰੋਡ ਦੇ ਉੱਪਰੇ ਦੋ ਕੁ ਕਿੱਲੇ ਪਿੱਛੇ ਹਟਵਾਂ ਜੀ ਸੰਸਥਾ ਬਣ ਰਹੀ ਹੈ ਵੀਰੇ, Apna farz seva society, lachkani ਪਿੰਡ ਦੀ ਜੋਚ ਬਕਸੀਵਾਲ ਵਾਲੇ ਪਿੰਡ ਵਾਲੇ ਪਾਸੇ ਜੀ।
ਜੇ ਜੇਲ੍ਹ ਵਾਲੇ ਰੋਡ ਤੋਂ ਜੀ।
ਹਾਂਜੀ ਵੀਰੇ, ਤੁਸੀਂ ਆਇਓ, ਦੇਖਿਓ ਵੀ ਕਿੱਦਾਂ ਦੀਆਂ ਰੂਹਾਂ ਉੱਥੇ ਰਹਿ ਰਹੀਆਂ ਨੇ, ਨਰਕ ਭਰੇ ਹਾਲਾਤਾਂ 'ਚ ਉਹਨਾਂ ਨੂੰ ਲੈ ਕੇ ਆਏ ਸੀ ਵੀਰੇ। ਅਸੀਂ ਉਸ ਧਰਤੀ ਨੂੰ ਸਵਰਗ ਕਹਿੰਦੇ ਆ ਜੀ, ਜਿੱਥੇ ਇਦਾਂ ਦੀਆਂ ਰੂਹਾਂ ਦਾ ਜਿਹੜੀ ਜ਼ਿੰਦਗੀ ਆ ਉਹ ਵੀਰੇ ਬਦਲਦੀ ਆ। ਤੁਸੀਂ ਦੇਖਿਓ, ਅ, ਸਾਨੂੰ ਅਸੀਂ ਹੰਕਾਰ ਤਾਂ ਨਹੀਂ ਕਰਦੇ, ਪਰ ਉਸ ਗੁਰੂ ਮਹਾਰਾਜ ਦਾ ਸਾਨੂੰ ਯਕੀਨ ਇੰਨਾ ਵੀ ਮਾਵਾਂ ਵੀ ਉਨੀ ਸੇਵਾ ਨਹੀਂ ਕਰ ਪਾਉਂਦੀਆਂ ਜਿੰਨੀਆਂ ਉੱਥੇ ਸੇਵਾ ਜੀ।
ਵੀਰ ਜੀ ਮੈਨੂੰ ਤਾਂ ਮੇਰੇ ਤਾਂ ਪੜੋਸੀਆਂ ਨੇ ਵੀ ਤੰਗ ਕਰਿਆ ਪਿਆ ਇਸ ਨੇ।
ਜੀ
ਇਹ ਆ ਇਹਨਾਂ ਨੂੰ ਬੱਚਿਆਂ ਨੂੰ ਵੀ ਨਹੀਂ ਚੜ੍ਹਨ ਦਿੰਦਾ ਕੋਠੇ ਪਰ, ਜਿਹੜਾ ਕੋਈ ਗਲਾਸ ਵੀ ਹੋਵੇਗਾ ਅਗਲੇ ਦਾ ਐ ਮਾਰੂਗਾ, ਇੱਟਾਂ ਰੋੜੇ ਭੰਨ ਭੰਨ ਕਾ ਗੇਰ ਦੂਗਾ ਜੀ।
ਜੀ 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 ਜੀ
ਮੈਂ ਇਹ ਮੈਨੂੰ ਤਾਂ ਰਾਤ ਨੂੰ ਸੌਣ ਨਹੀਂ ਦਿੰਦਾ ਪੜੋਸੀਆਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਔਰ ਦਿਲੋਂ ਧੰਨਵਾਦ ਬਾਈ ਜੀ ਆਪ ਜੀ ਦੇ ਨਗਰ ਨਿਵਾਸੀਆਂ ਦਾ ਸਾਰਿਆਂ ਦਾ ਹੀ ਵੀਰੇ।
ਜੇ ਤੇ ਲਿਆ ਕੇ ਪਿਲਾ ਦੇ ਠੰਡਾ ਜੀ।
ਤੁਸੀਂ ਇਹ ਉਪਰਾਲਾ ਕੀਤਾ ਜੀ। ਨਹੀਂ ਜੀ ਬੇਬੇ ਜੀ, ਅਸੀਂ ਕੁਝ ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਪਰਿਵਾਰਕ ਮੈਂਬਰ ਹਾਂ, ਉਰੀ ਹਾਂ, ਜਮੀ ਨਾ ਤੁਸੀਂ ਇਹ ਸੋਚੋ ਵੀ ਠੰਡਾ ਲੈ ਕੇ ਆਉਣਾ ਜੀ, ਇਹ ਕੋਈ ਗੱਲ ਨਹੀਂ। ਔਰ ਆਲੇ ਦੁਆਲੇ ਤੁਸੀਂ ਸੰਗਤ ਜੀ ਦੇਖ ਰਹੇ ਹੋ, ਪਿੰਡ ਦੇ ਵਿਚਾਲੇ ਘਰ ਆ ਜੀ ਬਾਈ ਉਹਨਾਂ ਦਾ, ਇੱਥੇ ਹੀ ਵੀਰ ਇਹ ਜਿਹੜਾ ਆਪਣਾ ਸਮਾਂ ਬਿਤਾ ਰਿਹਾ ਸੀਗਾ ਜੀ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਹਿੰਮਤ ਦੇਣ, ਤਾਕਤ ਦੇਣ ਵੀ ਅਸੀਂ ਇਸ ਬੱਚੇ ਦੇ ਜੀਵਨ ਦੇ ਵਿੱਚ ਕੋਈ ਚੰਗਾ ਜਿਹੜਾ ਕਰਮ ਬੀਜ ਸਕੀਏ ਇੱਦਾਂ ਦਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਅਰਦਾਸਾਂ ਕਰਨੀਆਂ ਨੇ ਵੀ ਮਹਾਰਾਜ ਸਾਨੂੰ ਤਾਕਤ ਦੇਣ, ਅਸੀਂ ਹੋਰ ਬਹੁਤ ਵੱਡਾ ਆਸ਼ਰਮ ਬਣਾ ਸਕੀਏ, ਜਿਹਦੇ ਵਿੱਚ ਜਸਵੰਤ ਵਰਗੇ ਵੀਰ ਕਿੰਨੀ ਵੱਡੀ ਮਾਤਰਾ ਦੇ ਵਿੱਚ ਜਿੰਨਾ ਮਤਲਬ ਪੰਜਾਬ ਦੇ ਬੱਚੇ ਬਿਮਾਰ ਨੇ ਉਹ ਸਾਰੇ ਉੱਥੇ ਰਹਿ ਸਕਣ। ਕੋਈ ਇਹੋ ਜਿਹਾ ਸਮਾਂ ਇੱਕ ਦਿਨ ਆ ਜਾਵੇ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਵੀ ਸਾਰੇ ਬੱਚਿਆਂ ਲਈ ਘਰ ਬਣ ਜੇ ਐਡਾ ਬੜਾ, ਵੀ ਕਿਸੇ ਨੂੰ ਇਹ ਨਾ ਕਹਿਣਾ ਪਵੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਜੀ। ਔਰ ਆਪ ਜੀ ਆਪਣੇ ਆਲੇ ਦੁਆਲੇ ਧਿਆਨ ਰੱਖਣਾ, ਜੇ ਕੋਈ ਇੱਦਾਂ ਦਾ ਵੀਰ ਹੈਗਾ ਤਾਂ ਉਹਨੂੰ ਆਪਣੇ ਕੋਲੇ lachkani ਲੈ ਕੇ ਆਓ ਤੁਸੀਂ, ਉਹਨਾਂ ਦਾ ਇਲਾਜ ਫ੍ਰੀ ਸ਼ੁਰੂ ਹੋ ਜਾਣਾ ਜੀ। ਉਹਨਾਂ ਦਾ ਇਲਾਜ ਸੰਸਥਾ ਦੇ ਖਰਚ ਤੇ ਕੀਤਾ ਜਾਣਾ, ਸੰਗਤ ਸਪੋਰਟ ਕਰਦੀ ਹੈ ਜਿਹਦੇ ਵਿੱਚੋਂ ਸੰਗਤ ਜੀ। ਔਰ ਆਪ ਜੀ ਸੰਸਥਾ ਨਾਲ ਜ਼ਰੂਰ ਜੁੜੋ ਸਾਰੇ ਭੈਣ ਭਰਾ, ਸਿੱਧਾ ਸੇਵਾ ਚੀਜ਼ਾਂ ਦੇ ਰੂਪ ਦੇ ਵਿੱਚ ਔਰ ਮੈਂਬਰਸ਼ਿਪ ਦੇ ਵਿੱਚ ਵੀ ਆਪ ਜੀ ਐਡ ਹੋਵੋ। Apna farz seva society ਦੇ ਪੱਕੇ ਮੈਂਬਰ ਬਣ ਕੇ ਵੀ ਆਪ ਜੀ ਯੋਗਦਾਨ ਪਾਓ। ਤੁਹਾਨੂੰ ਸਾਡਾ ਨੰਬਰ ਮਿਲ ਗਿਆ ਹੋਣਾ ਸਕਰੀਨ ਤੇ, ਆਪ ਜੀ ਸਾਡੇ ਨਾਲ ਸਲਾਹ ਮਸ਼ਵਰਾ ਕਰ ਲਿਓ ਜੀ। ਅਸੀਂ ਤੁਹਾਨੂੰ ਦੱਸਾਂਗੇ ਵੀ ਮੈਂਬਰਸ਼ਿਪ ਬਣ ਕੇ ਆਪ ਜੀ ਮੈਂਬਰ ਬਣ ਕੇ ਸੰਸਥਾ ਨੂੰ ਸਪੋਰਟ ਕਿੱਦਾਂ ਕਰ ਸਕਦੇ ਹੋ। ਔਰ ਆਪ ਜੀ ਦਾ ਸਾਰੇ ਧੰਨਵਾਦ ਸੰਗਤਾਂ ਦਾ, ਜਿਨ੍ਹਾਂ ਕਰਕੇ ਅੱਜ ਇਹ ਸੇਵਾ ਇੱਕ ਮੋਟਰ ਦੇ ਕੋਠੇ ਤੋਂ ਸ਼ੁਰੂ ਹੋ ਕੇ ਅੱਜ ਐਡਾ ਵੱਡਾ ਘਰ ਬਣ ਰਿਹਾ ਜੀ, ਜਿੱਥੇ ਅੱਜ ਸੌ ਦੀ ਗਿਣਤੀ ਦੇ ਵਿੱਚ ਇਹ ਬੱਚੇ ਆਪਣੀ ਜ਼ਿੰਦਗੀ ਦਾ ਆਨੰਦ ਮਾਣਨਗੇ। ਪਰ ਕੋਈ ਸਮਾਂ ਐਸਾ ਸੀ ਉੱਥੇ ਖੇਤਾਂ ਦੇ ਵਿੱਚ ਇੱਕ ਮੋਟਰ ਦਾ ਕੋਠਾ ਸੀ, ਇਸ ਕਮਰੇ ਨਾਲੋਂ ਵੀ ਤੀਜਾ ਹਿੱਸਾ ਛੋਟਾ, ਜਿਵੇਂ ਛੋਟਾ ਜਿਹਾ ਸਟਾਰਟਰ ਲੱਗਿਆ ਵਾ ਸੀ, ਇੱਕ ਮੰਜਾ ਹੀ ਉਹਦੇ ਵਿੱਚ ਡਹਿੰਦਾ ਸੀ। ਉੱਥੋਂ ਆਸ਼ਰਮ ਅੱਜ ਇੱਥੋਂ ਤੱਕ Apna farz seva society ਪਹੁੰਚ ਚੁੱਕੀ ਆ। ਸਾਰਾ ਕੁਝ ਸੰਗਤ ਦਾ, ਇੱਕ ਕੌਲੀ ਗਲਾਸ ਤੋਂ ਲੈ ਕੇ ਐਂਬੂਲੈਂਸਾਂ ਤੱਕ ਸਾਡੇ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਸਾਡੇ ਵੀਰਾਂ ਨੇ ਜਿਹੜੀ ਇਸ ਘਰ ਨੂੰ ਸਪੋਰਟ ਕੀਤੀ ਆ ਜੀ। ਔਰ ਦੇਖਣਾ ਜਸਵੰਤ ਦੇ ਹਾਲਾਤ ਅਗਲੇ ਬਦਲ ਜਾਣਗੇ। ਇਹ ਤੋਂ ਪਹਿਲਾਂ ਅਸੀਂ ਪਟਿਆਲੇ ਬੰਦੇ ਦੇ ਉੱਪਰ, ਪਟਿਆਲੇ ਸ਼ਹਿਰ ਦੇ ਵਿੱਚ ਇੱਕ ਬਜ਼ੁਰਗ ਸੀਗੇ, ਪਟਿਆਲਾ ਜਾਂ ਦੇਵੀਗੜ੍ਹ ਦੇ ਵਾਸੀ ਨੇ ਉਹ, ਔਰ ਬਹੁਤ ਬੁਰੇ ਹਾਲਾਤ ਸੀ ਸੰਗਤ ਜੀ, ਬਿਲਕੁਲ ਬਿਨਾਂ ਕੱਪੜਿਆਂ ਤੋਂ ਘੁੰਮ ਰਹੇ ਸੀ। ਅਸੀਂ ਉਹ ਵੀਡੀਓ ਨਹੀਂ ਆਪ ਜੀ ਨੂੰ ਸ਼ੇਅਰ ਕਰ ਸਕਦੇ ਉੱਦਾਂ ਦੀਆਂ ਵੀਡੀਓ, ਪਰ ਇੰਨੇ ਬੁਰੇ ਹਾਲਾਤ ਸੀ, ਬਿਲਕੁਲ ਬਿਨਾਂ ਕੱਪੜਿਆਂ ਤੋਂ ਸੱਠ ਸਾਲ ਦੇ ਬਜ਼ੁਰਗ ਸੜਕਾਂ ਤੇ ਘੁੰਮਦੇ ਹੋਣ ਬਾਜ਼ਾਰ ਦੇ ਵਿੱਚ। ਆਪ ਜੀ ਸੋਚ ਕੇ ਦੇਖੋ ਕੀ ਉਹਨਾਂ ਦੇ ਕੀ ਹਾਲਾਤ ਬਣ ਚੁੱਕੇ ਹੋਣਗੇ। ਬਿਨਾਂ ਕੱਪੜਿਆਂ ਤੋਂ ਨਰਕ ਭਰੀ ਜ਼ਿੰਦਗੀ ਕੱਟਦੇ ਸੀ, ਜਿਹੜੀ ਸੜਕ ਆ ਗਰਮ ਉਹਦੇ ਤੇ ਪਏ ਰਹਿੰਦੇ ਸੀਗੇ ਜੀ। ਜਦੋਂ ਫਿਰ ਲੋਕਾਂ ਦੀ ਨਿਗਾਹ ਪਈ, ਸਾਡੇ ਤੱਕ ਸੁਨੇਹੇ ਲੱਗੇ, ਤਾਂ ਅਸੀਂ ਉਹਨਾਂ ਨੂੰ ਅੱਜ ਹੁਣੇ ਤੁਹਾਡੇ ਤੋਂ ਇੱਥੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਆਸ਼ਰਮ ਦੇ ਵਿੱਚ ਜਿਹੜਾ ਲੈ ਕੇ ਗਿਆ ਜੀ, lachkani ਪਿੰਡ ਦੇ ਵਿੱਚ, ਤਾਂ ਜੋ ਉਹਨਾਂ ਦਾ ਸਮਾਂ ਜਿਹੜਾ ਚੰਗਾ ਹੋ ਸਕੇ ਜੀ। ਗੁਰੂ ਸਾਹਿਬ ਕਿਰਪਾ ਕਰਨ। ਜਸਵੰਤ ਵੀਰੇ, ਹੋਰ ਵੀਰੇ ਠੀਕ ਹੈ ਜਸਵੰਤ? ਫਿਰ ਆ ਚੱਲੀਏ ਫਿਰ ਆਪਾਂ ਵੀਰੇ। ਜਸਵੰਤ, ਹੋਰ ਵੀਰੇ ਠੀਕ ਆ?
ਠੀਕ ਹੈ ਜੀ।
ਤੁਸੀਂ ਆਹ ਬੇਬੇ ਕਹਿੰਦੀ ਗੰਦੇ ਗਲਾਸਾਂ 'ਚ ਕਾਹਤੋਂ ਪੀਂਦੇ ਹੋ ਪਾਣੀ, ਵੀ ਸਾਫ਼ 'ਚ ਕਾਹਤੋਂ ਨਹੀਂ ਪੀਂਦੇ ਹੈਂ?
ਸਾਫ ਕਰਦੇ ਹਾਂ ਜੀ।
ਆਹ ਦੇਖੀ ਗੰਦੇ ਨੇ ਗਲਾਸ, ਇਹ ਸਾਫ਼ ਨੇ ਗਲਾਸ? ਦੱਸੋ ਚੱਲ, ਇਹ ਗਲਾਸ ਸਾਫ਼ ਨੇ ਕਿ ਗੰਦੇ ਨੇ?
ਸਾਫ ਜੀ।
ਸਾਫ਼ ਨੇ ਜੀ, ਸਾਫ਼ ਨੇ।
ਸਾਫ ਜੀ।
ਅੱਛਾ, ਉਹ ਦੱਸੋ ਕਿਹੜੇ ਕਿਹੜੇ ਗੰਦੇ ਨੇ, ਇਹਨਾਂ ਨੂੰ ਹੱਥ ਲਾ ਕੇ ਦੱਸੋ।
ਗੰਦਾ ਤਾਂ ਨਹੀਂ ਕੋਈ?
ਹਾਂ, ਬੰਦਾ ਇਹ ਉਹ ਹੈ।
ਕਿਹੜੇ ਕਿਹੜੇ? ਇਹ ਗੰਦਾ, ਅੱਛਾ, ਬਾਕੀ ਬਾਕੀ ਸਾਫ਼ ਨੇ।
ਬਾਕੀ ਉਹ ਠੀਕ ਹੈ।
ਇਹ ਗੰਦਾ ਤੇ ਉਧਰ ਜੱਗ ਸਾਫ਼ ਆ, ਜੱਗ ਸਾਫ਼ ਆ।
ਇਹ ਜੱਗ ਵੀ ਸਾਫ ਹੈ ਜੀ।
ਉਹ ਗੜਬੀ, ਇਹ ਢੱਕਣ ਸਾਫ਼ ਨੇ।
ਗੜ ਵੀ ਸਾਫ ਹੈ ਜੀ। ਚੱਕਣੇ ਸਾਫ ਜੀ।
ਆਹ ਗਲਾਸ ਗੰਦਾ ਹੈ ਨਾ ਵੀਰੇ?
ਹਾਂਜੀ।
ਹਾਂ ਠੀਕ ਆ ਵੀਰੇ, ਗੱਲ ਸਹੀ ਆ ਭਾਈ ਜਸਵੰਤ ਦੀ, ਸਾਡਾ ਭਾਈ ਜਸਵੰਤ। ਠੀਕ ਆ ਵੀਰੇ, ਬੇਬੇ ਦੇ ਪੈਰੀਂ ਹੱਥ ਲਾ ਕੇ ਆਪਾਂ ਚੱਲ ਚੱਲੀਏ lachkani ਪਿੰਡ।
ਹਾਂਜੀ।
ਠੀਕ ਆ, ਚੱਲ ਚੱਲੀਏ ਬੇਬੇ ਦੇ, ਬੇਬੇ ਦੇ, ਬੇਬੇ ਦੇ ਆ ਚੱਲੀਏ। ਲੈ ਲਾ ਬੇਬੇ ਦੇ ਪੈਰੀਂ।
ਕੱਪੜੇ ਪਾ- ਪਜਾਮਾ ਪਾ ਦੇ, ਪਾ ਦੇ ਮੈਂ।
ਕੋਈ ਨਾ ਜੀ, ਕੋਈ ਨਾ, ਕਿਸੇ ਲੋਕ ਕਿਸੇ ਚੀਜ਼ ਦੀ ਲੋੜ ਨਹੀਂ। ਲਾ ਬੇਬੇ ਦੇ ਪੈਰੀਂ ਹੱਥ ਸਮਾਰ ਕੇ ਕਿ ਬੇਬੇ ਹੁਣ ਨਹੀਂ ਮੈਂ ਗਲਤੀ ਕਰਦਾ।
ਚੰਗਾ ਜੀ। ਮੈਂ ਬਾਬਾ ਜੀ ਮੈਂ ਦੱਸ ਨਹੀਂ ਕਰਦਾ ਜੀ।
ਹਾਂ ਹਾਂ ਠੀਕ ਹੋ ਕੇ ਆਓ।
ਕਿਆ ਮੈਂ ਠੀਕ ਹੋ ਕੇ ਆਉਂਗਾ ਹੁਣ।
ਹੁਣ ਤਾਂ ਠੀਕ ਹੀ ਹੋਊਗਾ, ਆਊਗਾ ਜੀ।
ਹਾਂ ਤੁਸੀਂ ਵੀ ਸਿਰ ਤੇ ਹੱਥ ਰੱਖੋ ਜੀ ਮੁੰਡੇ ਦੇ, ਮਾਮਾ ਦੇ ਤਾਂ ਕਦਮਾਂ ਦੇ ਵਿੱਚ ਤਾਕਤ ਹੁੰਦੀ ਹੈ ਜੀ।
ਬਾਬੇ ਜੀ ਕਿਰਪਾ, ਬਾਬੇ ਜੀ ਕਿਰਪਾ।
ਨਾ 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 ਹੀ ਗਲਤੀ ਨਹੀਂ ਕਰਨੀ। ਚੱਲ ਜਸਵੰਤ ਹੋ ਬਾਹਰ ਨੂੰ ਵੀਰੇ।
ਚੰਗਾ ਜੀ, ਚੰਗਾ ਜੀ।
ਲਓ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ। ਠੀਕ ਹੈ ਵੀਰੇ।
ਹੁਣ ਤਾਂ ਮੰਨ ਗਿਆ ਹੁਣ ਜੀ।
ਹਾਂ ਹਾਂ ਆ ਚਲੀ ਜਸਵੰਤ, ਥੱਲੇ ਚੱਲਦੇ ਆਪਾਂ।
ਚਲੋ ਜੀ, ਚਲੋ ਜੀ,
ਆ ਜਾ ਥੱਲੇ, ਆ ਜਾ ਵੀਰੇ, ਆ ਜਾ ਵੀਰੇ। ਹੋਵੋ ਵੀਰੇ, ਚਲੋ ਸਾਰੇ ਜਾਣੇ ਚਲੋ ਵੀਰੇ, ਚਲੋ ਵੀਰੇ, ਚਲੋ ਚਲੋ ਚਲੋ, ਆਜੋ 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 ਆਜੋ। ਵਾਹਿਗੁਰੂ। ਚੱਲ ਵੀ ਜਸਵੰਤ ਸਿੰਘ ਚੱਲ, ਕਿੰਨੇ ਟਾਈਮ ਬਾਅਦ ਉਤਰ ਰਿਹਾ ਥੱਲੇ
ਚਲੋ ਜੀ। ਤਿੰਨ ਬਾਅਦ ਉੱਠ ਗਿਆ ਜੀ।
ਹੈਂ? ਚੱਲ ਮਹਾਰਾਜ ਤੈਨੂੰ ਤੰਦਰੁਸਤੀਆਂ ਦੇਵੇ ਵੀਰੇ ਨਿਹਾਲੇ। ਤੇਰੇ ਨਾਂ ਕੀ ਹੈ? ਜਸਵੰਤ। ਚੱਲ ਵੀਰੇ, ਵਾਹਿ ਚੱਲ ਵੀਰੇ ਜਸਵੰਤ।
ਚਲੋ ਜੀ, ਚਲੋ ਜੀ।
ਵਾਹਿਗੁਰੂ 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 ਵਾਹਿਗੁਰੂ।
ਬੈਠ ਜੀ। ਫਤਿਹ ਫਤਿਹ
ਜਸਵੰਤ ਬੋਲ ਵਾਹਿਗੁਰੂ। ਲੈ ਲਾ ਲੈ ਲਾ ਫਿਰ ਲਾਣੇਦਾਰ ਦੇ ਪੈਰੀਂ ਹੱਥ, ਆਪਾਂ ਚੱਲੀਏ ਫਿਰ।
ਬੈਠ ਜੀ ਫਤਿਹ। ਚੰਗਾ ਜੀ, ਆਪਣੀ ਮੈਂ ਤਾਂ ਜੀ ਫਿਰ ਮਿਲ ਜੂਗਾ ਜੀ।
ਪਤਾ ਪਿਲਾ ਦੇ ਠੰਡਾ, ਕੋਈ ਬਾਤ ਨਹੀਂ, ਪਿਲਾ ਦੇ।
ਔਰ ਸੰਗਤ ਜੀ, ਇਹ ਕਾਕਾ ਸਿੰਘ ਜੀ ਨੇ ਜੀ, ਇਹਨਾਂ ਦੇ ਪਿਤਾ ਜੀ, ਇਹ ਵੀ ਅਪਾਹਜ ਨੇ, ਲੱਤ ਜਿਹੜੀ ਖਰਾਬ ਆ, ਇਹ ਇਹਦੇ ਨਾਲ ਤੁਰਦੇ ਨੇ ਸਕੰਜੇ ਨਾਲ। ਤੇ ਪੁੱਤ ਐਸੇ ਹਾਲਾਤਾਂ ਦੇ ਵਿੱਚ, ਜਿਹੜਾ ਘਰ ਦੇ ਹਾਲਾਤ ਇਦਾਂ ਦੇ ਬਣ ਗਏ ਜੀ। ਪਰ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਘਰ ਦੇ ਹਾਲਾਤ ਬਦਲਣ, ਇਹ ਬੱਚਾ ਵੀ ਠੀਕ ਹੋਵੇ ਔਰ ਪਰਿਵਾਰ ਵੀ ਚੰਗਾ ਜੀਵਨ ਜਿਹੜਾ ਜੀ ਸਕੇ ਜੀ। ਔਰ ਇਸ ਟਾਈਮ ਅਸੀਂ ਕਿਹੜਾ ਪਿੰਡ ਆ ਜੀ ਇਹ? ਕੁਰੜੀ। ਕੁਰੜੀ ਪਿੰਡ ਦੇ ਵਿੱਚ ਆ ਜੀ, ਮੋਹਾਲੀ ਦੇ ਬਿਲਕੁਲ ਨੇੜੇ ਆ ਜੀ, ਬੜੇ ਰੋਡ ਤੋਂ ਥੋੜਾ ਜਿਹਾ ਥੱਲੇ ਉਤਰ ਕੇ ਆ ਜੀ, ਮੋਹਾਲੀ ਦੇ ਜ਼ਮੀਨ ਨੇੜੇ ਜੀ। ਧੰਨਵਾਦ ਜੀ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਪੁੱਤਰੀ ਬਾਹਰ ਆਜੋ। ਜਸਵੰਤ ਵੀਰੇ ਆਜੋ। ਜਸਵੰਤ ਲੈ ਬੈਠ ਵੀਰੇ, ਆਜਾ, ਚੜ ਜਾ ਵੀਰੇ ਗੱਦੇ ਤੇ, ਢੂਲਾ ਲਾ ਵੀਰੇ। ਵੈਰੀ ਗੁੱਡ। ਚੱਪਲਾਂ ਥੱਲੇ ਰੱਖ ਲਓ ਗੱਦੇ ਦੇ, ਹਨਾ, ਚੱਪਲਾਂ ਥੱਲੇ ਕੱਢ ਦੇ ਜਸਵੰਤ, ਇੱਥੇ ਰੱਖ ਦੇ ਥੱਲੇ ਵੀਰੇ। ਹਾਂ ਬਸ ਆ ਬਣ ਗਈ ਗੱਲ ਵੀਰੇ। ਲੈ ਵਾਹਿਗੁਰੂ, ਬੈਠ ਜਸ।
ਬਾਗ ਤੇ ਫਤਿਹ।
ਹਾਂ ਬਹਿ ਜਾ, ਬਹਿ ਜਾ, ਬਹਿ ਜਸਵੰਤ ਵੀਰੇ। ਹਾਂ ਢੂਲਾ ਲਾ ਵੀਰੇ।
ਚੰਗਾ ਜੀ।
ਲਓ ਜੀ, ਬੋਲ ਚੜ ਜਾਓ, ਚਲੋ ਬਾਅਦ ਚ ਚੜ ਜਾਓ, ਦੋ ਮਿੰਟ ਰੁਕ ਜਾਓ। ਹਾਂ ਬਾਹੋ ਜਸਵੰਤ ਠੀਕ ਆ?
ਹੁਣ ਤਾਂ ਠੀਕ ਹੈ ਜੀ।
ਚੱਲ ਠੀਕ ਆ ਵੀਰੇ, ਠੀਕ ਆ ਵੀਰੇ। ਨਹੀਂ ਜੀ, ਇੱਕੋ ਗੱਲ ਆ ਜੀ ਵੀਰੇ।
ਨਾ ਪ੍ਰਸ਼ਾਦੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਜੀ।
ਨਹੀਂ ਜੀ, ਇੱਕੋ ਗੱਲ ਆ ਜੀ, ਅਸੀਂ ਨਾ ਅੱਧੇ ਘੰਟੇ ਦਾ।
ਥੋੜੀ ਦੇਰ ਉੱਥੇ ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਹਾਂ ਨਹੀਂ ਉਹ ਠੀਕ ਹੈ ਤੁਹਾਡੀ ਗੱਲ, ਅਸੀਂ ਮਾਫੀ ਮੰਗਦੇ ਹਾਂ।
ਸਿੰਘਾਂ ਦਾ ਆਪਣਾ ਮੋਹਾਲੀ ਤੇ ਆਏ ਵੇ ਆ ਬਾਬੇ, ਬਹੁਤ ਵਧੀਆ।
ਅੱਛਾ ਜੀ, ਉੱਥੇ ਨਾ ਹੀ ਸਾਨੂੰ ਮਿਲਦੇ ਮਿਲਦੇ ਹੋਰ ਟਾਈਮ ਲੱਗ ਜੂ ਬਹੁਤ ਜੀ, ਸਾਨੂੰ ਪਤਾ ਸੰਗਤ ਉੱਥੇ ਨਾ ਬਹੁਤ ਮਿਲਣੀ ਹੈ ਜੀ, ਇਸ ਕਰਕੇ ਸਾਨੂੰ ਅਸੀਂ ਪਟਿਆਲੇ ਜਾ ਵੜਾਂਗੇ।
ਹਾਂ, ਬਾ ਆਇਓ ਤਾਂ।
ਇੱਕ ਖਾਸ ਕਰਕੇ ਨਾ ਜੀ, ਮੇਰੀ ਅੱਜ ਬੇਟੀ ਦਾਖਲ ਕਰੀ ਵੀ ਆ, ਉਹਦੇ ਪੇਟ ਦੇ ਵਿੱਚ ਗੱਠਾਂ ਬਣ ਗਈਆਂ ਜੀ ਸਰੀਰ ਦੇ ਵਿੱਚ, ਉਹ ਦਾਖਲ ਕਰੀ ਵੀ।
ਹਾਂਜੀ। ਓਹੋ, ਹਾਂਜੀ ਹਾਂ।
ਉਸ ਕਰਕੇ ਮੈਂ ਜਦੋਂ ਇਹਦੀ ਵੀਡੀਓ ਦੇਖੀ ਤਾਂ ਲੱਗਿਆ ਵੀ ਆਪਾਂ ਇਹਨੂੰ ਲੈ ਕੇ ਆਈਏ ਪਹਿਲਾਂ ਵੀ ਚਲੋ।
ਠੀਕ ਨੇ ਜੀ ਹੁਣ? ਠੀਕ ਹੈ।
ਹੋਰ ਵੀਰੇ? ਹਾਂਜੀ ਵੀਰੇ, ਹਲੇ ਦਾਖਲ ਨੇ ਜੀ।
ਅੱਛਾ ਜੀ।
ਹਾਂਜੀ, ਕੱਲ੍ਹ ਦੇ ਕੱਲ੍ਹ ਰਾਤ ਦੇ ਦਾਖਲ ਕਰੇ ਹੋਏ ਨੇ ਵੀਰੇ, ਪਰਸੋਂ ਰਾਤ ਦੇ ਵੀਰੇ।
ਆਉਂਗੇ ਜੀ ਤੁਹਾਡੇ ਕੋਲ ਜ਼ਰੂਰ ਮਾਰਾਂਗੇ ਗੇੜਾ ਹੈ ਜੀ।
ਹਾਂ, ਜ਼ਰੂਰ ਆਇਓ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਹਾਂਜੀ।
ਠੀਕ ਠਾਕ ਵੀਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਚਲੋ ਜੀ। ਹਾਂਜੀ ਸੰਗਤ ਜੀ, ਔਰ ਇਸ ਟਾਈਮ ਅਸੀਂ ਜਿਹੜਾ lachkani ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਨਿਹਾਲੇ, ਠੀਕ ਰਿਹਾ ਸਫ਼ਰ? ਚਲੋ ਪੀਲਾ ਪੀਲਾ ਪੁੱਤਰੀ, ਦੁੱਧ ਪੀਲਾ। ਤੇ ਔਰ ਤੁਸੀਂ ਸੰਗਤ ਜੀ ਇਸ ਵੀਰ ਨੂੰ ਤਾਂ ਦੇਖਿਆ, ਆਓ ਤੁਹਾਨੂੰ ਅਸੀਂ ਜਿਹੜਾ ਇਸ ਘਰ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ। ਗੁਰੂ ਨਾਨਕ ਦਾ ਦਰ, Pind lachkani, ਜ਼ਿਲ੍ਹਾ ਪਟਿਆਲਾ ਜੀ। ਔਰ ਇਹਦੇ ਵਿੱਚ ਸੌ ਮੈਂਬਰ ਰਹਿ ਰਿਹਾ। ਔਰ ਇੱਧਰ ਸੰਗਤ ਜੀ ਕਮਰੇ ਬਣਾਏ ਗਏ ਨੇ ਜੀ। ਹੁਣੇ ਮਹੀਨੇ ਕੁ ਤੋਂ ਇਹ ਕਮਰੇ ਚੱਲਦੇ ਹੋਏ ਨੇ, ਜਿਹਦੇ ਵਿੱਚ ਇੱਕ ਤਾਂ ਪ੍ਰਸ਼ਾਦਾ ਬਣਦਾ ਜੀ, ਇੱਥੇ ਉਹ ਬੀਬੀਆਂ ਪ੍ਰਸ਼ਾਦਾ ਬਣਾ ਰਹੀਆਂ ਨੇ। ਬਾਕੀ ਦਫ਼ਤਰ, ਬਹੁਤ ਤਰ੍ਹਾਂ ਦੀਆਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਲੋੜਾਂ ਸੀ ਉਹ ਕਮਰਿਆਂ 'ਚ ਪੂਰੀਆਂ ਹੋ ਰਹੀਆਂ ਨੇ, ਜਿਵੇਂ ਸੇਵਾਦਾਰ ਰਹਿ ਸਕਦੇ ਨੇ, ਆਈ ਗਈ ਸੰਗਤ। ਔਰ ਇੱਧਰ ਆਪ ਜੀ ਇਹਨਾਂ ਰੱਬੀ ਰੂਹਾਂ ਸੌ ਮੈਂਬਰ ਪੂਰਾ ਆਨੰਦ ਦੀ ਜ਼ਿੰਦਗੀ ਜੀ ਰਿਹਾ ਸੰਗਤ ਜੀ। ਅਸੀਂ ਆਪ ਜੀ ਅੱਗੇ ਬੇਨਤੀ ਕਰਦੇ ਹਾਂ ਵੀ ਇਸ ਘਰ ਨੂੰ ਬਹੁਤ ਜ਼ਿਆਦਾ ਲੋੜ ਆ ਸੰਗਤ ਜੀ। ਆਪ ਜੀ ਭੈਣ ਭਰਾਵਾਂ ਦੀ ਡਿਊਟੀ ਲਾ ਕੇ ਇੱਥੇ ਤੱਕ ਚੀਜ਼ਾਂ ਦੇ ਰੂਪ ਦੇ ਵਿੱਚ ਜ਼ਰੂਰ ਸੇਵਾ ਕਰੋ, ਤਾਂ ਜੋ ਜਿਹੜੀ ਉਹ ਬਿਲਡਿੰਗ ਆ, ਵੱਡੀ ਬਿਲਡਿੰਗ ਉੱਪਰ ਬਣ ਸਕੇ ਜੀ, ਇਹ ਜਿਹੜਾ ਤਾਂ ਜੋ ਸੌ ਜਾਂ ਡੇਢ ਸੌ ਮੈਂਬਰ ਹੋਰ ਲਿਆ ਲਿਆਇਆ ਜਾ ਸਕੇ। ਔਰ ਇੱਥੇ ਬਿਲਡਿੰਗ ਮਟੀਰੀਅਲ ਦੀ ਜ਼ਿਆਦਾ ਲੋੜ ਆ ਜੀ। ਕੁਝ ਬਿੱਲ ਖੜੇ ਨੇ ਦਵਾਈਆਂ ਦੇ, ਹੋਰ ਕਈ ਤਰ੍ਹਾਂ ਦੇ ਬਿੱਲ ਖੜੇ ਨੇ ਸੰਗਤ ਜੀ। ਥੋੜ੍ਹੇ ਕੁ ਸੰਗਤ ਆਈ ਮਦਦ ਕਰਨ ਲਈ, ਪਰ ਓਨੀ ਸੰਗਤ ਜਿਹੜਾ ਅੱਗੇ ਆਵੇ ਤਾਂ ਜੋ ਆਪਾਂ ਜਿਹੜਾ ਇਹ ਕਾਰਜ ਅੱਗੇ ਵਧਾ ਸਕੀਏ ਜੀ। ਔਰ ਸੰਗਤ ਜੀ ਇਸ ਘਰ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ ਆਪ ਜੀ ਆਉਂਦੇ ਜਾਂਦੇ, ਇੱਕ ਪੱਕੇ ਮੈਂਬਰ ਜ਼ਰੂਰ ਬਣੋ ਸੰਗਤ ਜੀ। Apna farz seva society ਦੇ ਜਿਹੜੇ ਪਰਿਵਾਰਕ ਮੈਂਬਰ ਪਿਛਲੇ ਚਾਰ ਸਾਢੇ ਚਾਰ ਸਾਲ ਤੋਂ ਇਸ ਘਰ ਨੂੰ ਆਪਣੀ ਕਿਰਤ ਕਮਾਈ ਦੇ ਨਾਲ ਇੱਕ ਇੱਕ ਇੱਟ ਲਾ ਕੇ ਬਣਾ ਰਹੇ ਨੇ, ਉਹ ਪੱਕੇ ਮੈਂਬਰ ਜ਼ਰੂਰ ਬਣੋ ਜੀ, ਤਾਂ ਜੋ ਇਸ ਸੇਵਾ ਦੇ ਵਿੱਚ ਯੋਗਦਾਨ ਪੈ ਸਕੇ ਔਰ ਆਪ ਜੀ ਯੋਗਦਾਨ ਪਾ ਸਕੋ, ਔਰ ਤਾਂ ਜੋ ਇਸ ਚੀਜ਼ ਦਾ ਰਿਕਾਰਡ ਰਹਿ ਸਕੇ। ਅੱਜ ਤੋਂ ਵੀਹ ਸਾਲ ਨੂੰ ਸੰਗਤ ਜੀ ਇਹ ਚੀਜ਼ ਦਾ ਪਤਾ ਹੋਵੇ ਵੀ ਕਿਹੜੀਆਂ ਸੰਗਤਾਂ ਨੇ ਇਸ ਘਰ ਨੂੰ ਬਣਾਇਆ ਸੀ। ਜਦੋਂ ਐਡਾ ਵੱਡਾ ਇਹ ਘਰ ਬਣ ਜੂਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਹੋਵੇ ਵੀ ਕਿਹੜੀਆਂ ਸੰਗਤਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਹ ਗੁਰੂ ਨਾਨਕ ਦਾ ਦਰ Apna farz seva society ਨੂੰ ਐਡਾ ਵੱਡਾ ਖੜਾ ਕੀਤਾ ਸੀ ਜੀ। ਧੰਨਵਾਦ ਜੀ। ਅਸੀਂ ਹੁਣ ਵੀਰ ਨੂੰ ਉਸ ਨੂੰ ਰੈਸਟ ਕਰਾਉਂਦੇ ਹਾਂ, ਇਸ਼ਨਾਨ ਕਰਾਉਂਦੇ ਹਾਂ। ਦਿਲੋਂ ਧੰਨਵਾਦ ਆ ਆਪ ਜੀ ਦਾ, ਹੱਸਦੇ ਵਸਦੇ ਰਹੋ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਔਰ ਸੰਗਤ ਜੀ, ਇਹ ਅੱਜ ਲੈ ਕੇ ਆਏ ਵੀਰ ਨੂੰ, ਉਹ ਪ੍ਰਸ਼ਾਦਾ ਸਾਰਿਆਂ ਨੇ ਛਕ ਲਿਆ ਜੀ, ਸਾਨੂੰ ਪਤਾ ਨਹੀਂ ਲੱਗਿਆ, ਇਹਨੇ ਛਕਿਆ ਨਹੀਂ, ਉਹ ਸੇਵਾਦਾਰਾਂ ਨੇ ਦੱਸਿਆ ਜੀ। ਲੈ ਪੁੱਤ ਇੱਕ ਪ੍ਰਸ਼ਾਦਾ ਦੇ ਦਿਓ ਇਹਨੇ, ਆ ਆ ਉਹ ਹੋ ਗਿਆ ਕੈੜਾ, ਇੱਕ ਦੇ ਦਿਓ, ਇੱਕ ਦੇ ਦਿਓ ਬਸ। ਔਰ ਸੰਗਤ ਜੀ, ਇਹ ਵੀਰ ਪਿਛਲੇ ਦਸ ਸਾਲ ਤੋਂ ਨਾ ਜੀ ਘਰ ਦੇ ਵਿੱਚ ਮਾਂ ਨੇ ਸੰਗਲ ਲਾਇਆ ਵਾ ਤੀ, ਮਾਫ ਕਰਨਾ ਸੰਗਲ ਕਿਹਾ ਗਿਆ ਜੀ, ਮਾਂ ਨੇ ਕਮਰੇ ਦੇ ਵਿੱਚ ਇਸ ਵੀਰ ਨੂੰ ਬੰਦ ਕਰਿਆ ਵਾ ਸੀਗਾ ਜੀ ਦਸ ਸਾਲਾਂ ਤੋਂ, ਕਿਉਂਕਿ ਇਹ ਮੈਂਟਲੀ ਉਹ ਇੰਨਾ ਜ਼ਿਆਦਾ ਹੋ ਗਿਆ ਸੀਗਾ ਜੀ। ਮਾਂ ਨੇ ਚਵਾਰੇ 'ਚ ਬੰਦ ਕਰ ਲਿਆ। ਕਿੰਨੀ ਦੁਖੀ ਮਾਂ ਹੋਊ ਔਰ ਕਿੰਨਾ ਦੁਖੀ ਉਹ ਬਾਪ ਹੋਊਗਾ ਔਰ ਕਿਹੋ ਜਿਹੇ ਹਾਲਾਤ ਬਣੇ ਹੋਣਗੇ ਘਰ ਦੇ। ਤੁਸੀਂ ਵੀਡੀਓ ਦੇਖੀ ਆ ਜੀ ਸੰਗਤ ਜੀ। ਕੀ ਨਾਮ ਆ ਤੁਹਾਡਾ ਜੀ? ਨਾਮ ਕੀ ਆ?
ਸੰਜਾ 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 ਸੰਜਾ
ਹੈ ਜੀ ਕਿਹੜਾ ਜੀ? ਕੋਈ ਨਾ, ਖਾ ਲਓ, ਖਾ ਲਓ, ਪਹਿਲਾਂ ਰੋਟੀ ਖਾ ਲਓ।
ਮੈਂ ਵੀ ਸੁਖਦੇਵ
ਹਾਂ, ਜਸਵੰਤ ਸਿੰਘ ਆ ਜੀ।
ਕਲਵੰਤ ਨਹੀਂ ਸੰਜਾ
ਹਾਂ, ਆ ਖਾ ਲਓ, ਖਾ ਲਓ, ਕੋਈ ਨਾ ਖਾ ਲਓ, ਖਾ ਲਓ।
ਮੁੱਕੀ ਕੀਮਤਨ ਸੰਜਾ ਇਹ ਸੰਜਾ ਕਹਿੰਦੇ।
ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਦਾਤਿਆ।
ਬਾਬਾ ਜੀ, ਉਹ ਭਾਂਡਾ ਕਿੱਥੇ ਆ? ਉਹ ਲਿਆ ਦੇ ਮੇਰਾ।
ਲੈ ਵੀਰੇ,
ਆ ਦੇਖ ਬਾਬੇ ਪਾਲ, ਬੰਦਾ ਮੇਰੀ ਥਾਲੀ ਚੱਕ ਕੇ ਲੈ ਗਿਆ।
ਲੈ ਜਸਵੰਤ।
ਲਾਲ ਜੀ ਪਾਲ ਜੀ ਪਾਵਰਾਂ ਸਾਰੀਆਂ ਮੇਰੇ ਕੋਲੋਂ ਤੇ ਮੇਰੀ ਹਾਂ ਜਿੱਥੇ ਮਰ ਗਿਆ ਚਲੋ।
ਇਹ ਕਿੰਨਾ ਨਰਕ ਕੱਟਿਆ ਹੋਏ ਨੇ ਵਿਚਾਰੇ ਨੇ।
ਪਾਗਾ ਦੇ ਮੁਕੂ ਮਧਾਰੇ।
ਦੇਖਾ ਖੋਲੀ ਮੂੰਹ, ਖਾ ਲਿਆ ਵੀਰੇ ਬੁਰਕੀ? ਦੇਖਾ ਜਸਵੰਤ, ਲੈ ਫੜ।
ਆਪੇ ਦਊ
ਹੋ ਜਸਵੰਤ, ਲੈ ਫੜ। ਅੱਛਾ ਜੀ, ਮੀਂਹ ਦਾ ਮਾਹੌਲ ਆ, ਜਨਰੇਟਰ ਢੱਕ ਦਿਓ ਜਿੰਨੀ ਜਲਦੀ ਹੋ ਸਕੇ, ਆਪਣੇ ਬੰਦੇ ਬੈੱਡਾਂ ਤੇ ਲੈ ਚਲੋ ਸਾਰਾ ਆਪਣਾ। ਜੇ ਕੋਈ ਪ੍ਰੋਬਲਮ ਆਈ ਸਾਂਭ ਤਾਂ ਲਵਾਂਗੇ। ਕਿੱਥੋਂ ਕਰ ਦੋ ਬੰਦ, ਕਰ ਦੋ ਜੀ, ਬੰਦ ਕਰ ਦੋ ਲਾਈਟ। ਕੋਈ ਗੱਲ ਨਹੀਂ, ਬੰਦ ਰਹਿ ਲੈਣ ਦੋ, ਸਪਾਰਕ ਜੇ ਮਾਰਦੀ ਹੈ ਕੋਈ ਗੱਲ ਨਹੀਂ। ਲੈ ਖਾ ਵੀਰੇ।
ਖਾ ਖਾ ਵੀਰੇ ਖਾ। ਔਰ ਸੰਗਤ ਜੀ, ਤੁਸੀਂ ਦੇਖਿਆ ਇਸ ਵੀਰ ਨੂੰ ਆਪਾਂ ਅੱਜੇ ਲੈ ਕੇ ਆਏ ਹਾਂ ਜੀ, ਜਿਹੜਾ ਕਰੂੜਾ ਪਤਾ ਨਹੀਂ ਇਦਾਂ ਦਾ ਕੋਈ ਪਿੰਡ ਸੀਗਾ ਜੀ, ਕੁਰੜੀ, ਕੁਰੜੀ ਮੋਹਾਲੀ ਦੇ ਨੇੜੇ। ਇਹ ਉਹੀ ਵੀਰ ਆ, ਮੈਂ ਕਹੂੰਗਾ ਇੱਧਰੋਂ ਆ ਕੇ ਇੱਕ ਵਾਰੀ ਇਸ ਵੀਰ ਦੇ ਸਰੂਪ ਦੇ ਦਰਸ਼ਨ ਕਰਾਏ ਜਾਣ ਜੀ। ਇਹ ਉਹੀ ਵੀਰ ਆ ਜਿਹਨੂੰ ਆਪਾਂ ਅੱਜ ਲੈ ਕੇ ਆਏ ਸੰਗਤ ਜੀ। ਔਰ ਕਿਹੜੇ ਹਾਲਾਤ ਸੀ ਉੱਥੇ ਦੇ ਔਰ ਉਰੇ ਦੇ ਕੀ ਹਾਲਾਤ ਨੇ ਇਸ ਟਾਈਮ, ਅਸੀਂ ਮੈਂ ਕਹੂੰਗਾ ਸੰਗਤ ਨੂੰ ਜ਼ਰੂਰ ਦਿਖਾਇਆ ਜਾਵੇ ਉੱਥੇ ਕਿੱਦਾਂ ਇਹ ਗੰਦੇ ਬਰਤਨਾਂ ਦੇ ਵਿੱਚ ਜਿਹੜਾ ਪ੍ਰਸ਼ਾਦਾ ਛਕਦਾ ਸੀ। ਔਰ ਇਸ ਟਾਈਮ ਬੜੀ ਖੁਸ਼ੀ ਹੁੰਦੀ ਉਹ ਸੰਗਤ ਨੂੰ, ਬਹੁਤ ਸੰਗਤ ਸੰਗਤ ਇਸ ਵੀਰ ਲਈ ਦੁਆਵਾਂ ਕਰੂਗੀ, ਕਿਉਂਕਿ ਇਹ ਵੀਰ ਬੜੀ ਚੈਨ ਦੀ ਔਰ ਬੜੀ ਇੱਜ਼ਤ ਦੀ ਜ਼ਿੰਦਗੀ ਜੀਣ ਲਈ ਇੱਥੇ ਆਇਆ ਜੀ Apna farz seva society ਦੇ ਵਿੱਚ। ਔਰ ਆਪ ਜੀ ਨੇ ਸੰਗਤ ਜੀ ਦੇਖਿਆ ਇਸ ਵੀਡੀਓ ਨੂੰ, ਔਰ ਆਪ ਜੀ Apna farz seva society ਨੂੰ ਜ਼ਰੂਰ ਸਪੋਰਟ ਕਰਨਾ ਜੀ, ਤਾਂ ਜੋ ਆਪਾਂ ਇਸ ਘਰ ਨੂੰ ਬਹੁਤ ਵੱਡਾ ਬਣਾਈਏ ਜੀ। ਇਦਾਂ ਦੇ ਜਸਵੰਤ ਵਰਗੇ ਵੀਰਾਂ ਨੂੰ ਬਹੁਤ ਵੱਡੇ ਪੱਧਰ ਤੇ ਲਿਆ ਕੇ ਉਹਨਾਂ ਦੀ ਸੇਵਾ ਕੀਤੀ ਜਾ ਸਕੇ ਜੀ। ਆਪ ਜੀ ਨੇ ਦੇਖਿਆ ਔਰ ਇਹ ਇਦਾਂ ਹੀ ਵੀਰਾਂ ਨੇ ਹੁਣ ਪ੍ਰਸ਼ਾਦਾ ਛਕਿਆ, ਹੁਣ ਆਪਣੇ ਆਪਣੇ ਜਿਹੜਾ ਬਿਸਤਰੇ 'ਚ ਚਲੇ ਜਾਣਗੇ ਸਾਰੇ ਵੀਰ। ਔਰ ਹੁਣ ਪੈਰ ਧੋਣਗੇ ਪਹਿਲਾਂ ਜੀ, ਕਿਉਂਕਿ ਪ੍ਰਸ਼ਾਦਾ ਛਕਿਆ ਜਾਂ ਬਾਹਰ ਅੰਦਰ ਦਿਨ 'ਚ ਬੰਦੇ ਫਿਰੀ ਜਾਂਦੇ ਨੇ। ਪੈਰ ਧੋਣ ਤੋਂ ਬਾਅਦ ਆਪਣੇ ਬਿਸਤਰਿਆਂ 'ਚ ਫਿਰ ਉੱਥੇ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਬੁਲਾ ਕੇ ਜਿਹੜੀ ਦਵਾਈ ਦਿੱਤੀ ਜਾਣੀ ਆ। ਔਰ ਬੜੀ ਗੁਰੂ ਸਾਹਿਬ ਕਿਰਪਾ ਕਰਦੇ ਨੇ, ਬੜਾ ਆਨੰਦ ਆਉਂਦਾ ਇਹਨਾਂ ਨੂੰ ਪ੍ਰਸ਼ਾਦਾ ਛਕ ਲੈਣ ਤੋਂ, ਪ੍ਰਸ਼ਾਦਾ ਛਕ ਲੈਣ ਦੋ, ਛਕ ਲੈਣ ਦੇ ਬਬਲੂ, ਹਾਂ ਪਾਣੀ ਲਿਆ ਕੇ ਦੇ ਦਿਓ। ਔਰ ਸੰਗਤ ਜੀ, ਜਦੋਂ ਇਹ ਵੀਰ ਇਸ ਟਾਈਮ ਪ੍ਰਸ਼ਾਦਾ ਛਕਦੇ ਹੁੰਦੇ ਨੇ, ਮਤਲਬ ਆਨੰਦ ਹੀ ਵੱਖਰਾ ਸੰਗਤ ਜੀ, ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਆਪ ਜੀ ਆਉਂਦੇ ਜਾਂਦੇ lachkani ਪਿੰਡ ਜ਼ਰੂਰ। ਪ੍ਰਦੀਪ ਸੇਵਾ ਕਰ ਰਿਹਾ ਇੱਧਰ ਜੀ, ਪ੍ਰਦੀਪ ਇਸ ਵੀਰ ਨੂੰ ਜਲਦੀ ਸੇਵਾ ਕਰ ਰਿਹਾ ਸੰਗਤ ਜੀ। ਪ੍ਰਦੀਪ ਵੀ ਕਿਸੇ ਟਾਈਮ ਬਿਮਾਰ ਸੀਗਾ, ਪਰ ਅੱਜ ਦੂਜੇ ਦੀ ਮਦਦ ਕਰ ਰਿਹਾ, ਇਹ ਵੀ ਬਹੁਤ ਵੱਡੀ ਗੱਲ ਆ। ਗੁਰੂ ਸਾਹਿਬ ਦੀ ਬੜੀ ਕਿਰਪਾ, ਸੱਚੇ ਪਾਤਸ਼ਾਹ ਵਾਹਿਗੁਰੂ ਇਦਾਂ ਦੀਆਂ ਰੂਹਾਂ ਤੇ ਹੋਰ ਮਿਹਰ ਭਰੇ ਹੱਥ ਰੱਖੇ। ਰੁਕ ਜਾਓ, ਹਜੇ ਇਕੱਠਾ ਨਾ ਕਰਿਓ। ਔਰ ਸੰਗਤ ਜੀ, ਆਪ ਜੀ ਆਉਂਦੇ ਜਾਂਦੇ lachkani ਪਿੰਡ ਇਹਨਾਂ ਰੂਹਾਂ ਦੇ ਜ਼ਰੂਰ। ਪ੍ਰਦੀਪ, ਆਹ ਪ੍ਰਸ਼ਾਦਾ ਬੁੱਗੇ ਠੰਡਾ ਹੋ ਗਿਆ ਸੀ, ਇਹ ਰੱਖ ਲਓ ਇੱਕ ਸਾਈਡ ਤੇ। ਔਰ ਆਉਂਦੇ ਜਾਂਦੇ ਜ਼ਰੂਰ ਖੜ ਕੇ ਜਾਇਆ ਕਰੋ, ਤਾਂ ਜੋ ਆਪ ਜੀ ਨੂੰ ਵੀ ਜਿਹੜੀਆਂ ਦੁਆਵਾਂ ਜ਼ਿੰਦਗੀ 'ਚ ਮਿਲ ਸਕਣ, ਆਪ ਜੀ ਨੂੰ ਵੀ ਇਸ ਘਰ ਦਾ ਪਤਾ ਲੱਗੇ ਘਰ ਕਿੱਦਾਂ ਕੰਮ ਕਰ ਰਿਹਾ। ਤੇ ਇਹ ਬਹੁਤ ਵੱਡਾ ਘਰ ਬਣਨਾ ਸੰਗਤ ਜੀ, ਤੁਹਾਡੇ ਸਾਥ ਦੀ ਲੋੜ ਆ। ਵੱਧ ਚੜ੍ਹ ਕੇ ਸੰਗਤਾਂ ਨੂੰ ਅਵੇਅਰ ਕਰੋ lachkani ਪਿੰਡ ਲਈ ਵੀ lachkani ਪਿੰਡ ਦੇ ਵਿੱਚ ਇਹ ਆਸ਼ਰਮ ਆ, ਤਾਂ ਜੋ ਸੰਗਤਾਂ ਵੱਧ ਚੜ੍ਹ ਕੇ ਇੱਥੇ ਚੀਜ਼ਾਂ ਦੇ ਰੂਪ 'ਚ ਮਦਦ ਕਰਨ ਔਰ ਆਪਾਂ ਇਸ ਘਰ ਨੂੰ ਵੱਡਾ ਬਣਾਈਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।